ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਇਹਦੇ ਘੋੜੇ ਦੇ ਮੂਹਰੇ ਆਪਾਂ ਰਤਨ ਲਾਇਆ। ਹਾਂ,
ਓਕੇ, ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ, ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ, ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ। ਇਹ ਕਿਹੜੇ ਦੇ ਵਿੱਚ ਆਉਂਦੇ ਆ?
ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ। ਨੋ ਡਾਊਟ ਘੋੜਾ ਹਲੇ ਵੀ ਸਟੈਂਡ ਕਰਦਾ ਸ਼ੋਅ 'ਚ, ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦਾ ਪਰਪਸ ਅਸੀਂ ਯੂਜ਼ ਕਰਾਂਗੇ।
ਓਕੇ
ਇਹ ਘੋੜੇ ਦੀ ਇੱਕ ਹੋਰ ਗੱਲ ਹੈ, ਜਦੋਂ ਦਾ ਇਹ ਜੰਮਿਆ ਵਾ ਅੱਜ ਤੱਕ ਘੋੜੇ ਨੂੰ ਬੰਨਿਆ ਹੀ ਨਹੀਂ ਹੈਗਾ।
ਜੀ। ਓਹੋ, ਘੋੜੇ ਦੀ ਨਾਰਮਲ ਲਾਈਫ ਕਿੰਨੇ ਕੁ ਸਾਲ ਹੁੰਦੀ ਹੈ?
ਦੇਖੋ ਜੀ, ਪਹਿਲਾਂ ਤਾਂ ਹੁੰਦੀ ਸੀਗੀ ਪੰਦਰਾਂ ਅਠਾਰਾਂ ਸਾਲ, ਪਰ ਅੱਜ ਕੱਲ੍ਹ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ ਚਾਲੀ ਪੰਤਾਲੀ ਸਾਲ ਦੇ ਏਜ ਵੀ ਦੇਖੀ ਹੈ ਘੋੜਿਆਂ ਦੀ ਹੁੰਦੀ।
ਅੱਛਾ, ਓਕੇ।
ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ, ਉਨੀ ਜ਼ਿਆਦਾ ਘੋੜੇ ਨੂੰ ਵਧੀਆ ਰਹੂਗਾ।
ਇੱਕ ਘੋੜਾ ਨਾਰਮਲ ਕਿੰਨੀ ਕੁ ਵਾਰੀ ਬਰੀਡਿੰਗ ਦੇ ਕੰਮ ਆਉਂਦਾ
ਇੱਕ ਘੋੜਾ ਡੇਲੀ 'ਚ ਇੱਕ ਵਾਰ ਆਪਾਂ ਘੋੜੀ 'ਤੇ ਛੱਡ ਸਕਦੇ ਹਾਂ। ਵੈਸੇ ਆਪਾਂ ਨੂੰ ਗਰਮੀ 'ਚ ਥੋੜ੍ਹੀ ਰੈਸਟ ਵੀ ਦੇਣੀ ਚਾਹੀਦੀ ਹੈ ਘੋੜੇ ਨੂੰ, ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀਏ ਤਾਂ ਘੋੜੇ 'ਤੇ ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ।
ਜੀ? ਇਹ
ਆਪਾਂ ਐਵਰੇਜ ਹਾਈਟ ਮੰਨੀਏ ਤਾਂ ਜਿਹੜੀ ਚੁਰੰਜਾ ਇੰਚ ਸਕੇਲ ਵਾਲੀ ਹਾਈਟ ਹੁੰਦੀ ਆ, ਉਹ ਤੁਹਾਨੂੰ ਬੜੀ ਔਖੀ ਮਿਲਦੀ ਆ, ਬਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲਦੇ ਹੁੰਦੇ ਹਾਂ।
ਓਕੇ।
Jan Hetaishi, ਟੀ ਆਰ ਪੀ नहीं भरोसा आपका।
ਹੈਲੋ ਜੀ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਪਹੁੰਚੇ ਹਾਂ ਲੁ- ਲੁਧਿਆਣਾ ਦੇ ਨੇੜੇ ਜਗਰਾਉਂ ਮੰਡੀ ਦੇ ਵਿੱਚ, ਜਿੱਥੇ ਕਿ ਵੱਡਾ ਇੱਕ ਘੋੜਿਆਂ ਦਾ ਇੱਕ ਮੇਲਾ ਲੱਗਿਆ। ਸੋ ਅਸੀਂ ਵੀ ਇੱਥੇ ਪਹੁੰਚੇ ਹਾਂ, ਐਕਸਾਈਟਿਡ ਹੈਗੇ ਹਾਂ। ਸੋ ਇਸ ਟਾਈਮ ਪਹੁੰਚੇ ਹਾਂ ਸਟੱਡ ਫਾਰਮ ਤੇ, ਐਸ ਐਸ ਸਟੱਡ ਫਾਰਮ, ਜਿਨ੍ਹਾਂ ਦੇ ਘੋੜਿਆਂ ਦੀ ਬਹੁਤ ਜ਼ਿਆਦਾ ਤਾਰੀਫ ਹੈਗੀ ਹੈ। ਸੋ ਇਹਨਾਂ ਦਾ ਇੱਕ ਘੋੜਾ ਹੈਗਾ ਜਿਹਦੇ ਬਾਰੇ ਦੱਸਿਆ ਜਾਂਦਾ ਹੈ ਗੁਲਬਾਗ, ਜਿਹੜਾ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਔਰ ਉਹਦੇ ਕਰਕੇ ਹੀ ਸਟੱਡ ਫਾਰਮ ਦਾ ਵੀ ਬਹੁਤ ਜ਼ਿਆਦਾ ਨਾਮ ਹੈ। ਸੋ ਅੱਜ ਇਹਨਾਂ ਨੇ ਇੱਥੇ ਮੇਲੇ ਦੇ ਵਿੱਚ ਇੱਕ ਹੋਰ ਪਹਿਲੀ ਵਾਰੀ ਘੋੜਾ ਪੇਸ਼ ਕੀਤਾ ਹੈ, ਜਿਹੜਾ ਨਾਮ ਹੈ ਰਤਨ ਤਾਜ। ਸੋ ਜਾਣਦੇ ਹੈ ਇਹਨਾਂ ਦੇ ਜਿਹੜੇ ਘੋੜਿਆਂ ਦੇ ਜਿਹੜੇ ਸਟੱਡ ਫਾਰਮ ਦੇ ਜਿਹੜੇ ਮਾਲਕ ਹੈਗੇ ਹੈ ਕਮਲ ਗਿੱਲ ਨਾਲ, ਨੌਜਵਾਨ ਹੈਗੇ ਨੇ, ਤੇ ਦੇਖਦੇ ਆ ਕਿ ਇਹ ਨੌਜਵਾਨ ਅੱਜ ਸਾਨੂੰ ਕੀ ਸਾਡੀ ਜਾਣਕਾਰੀ 'ਚ ਵਾਧਾ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪਹਿਲਾਂ ਤਾਂ ਜੀ।
ਧੰਨਵਾਦ ਜੀ। ਸਰ, ਘੋੜਾ ਬਹੁਤ ਹੀ ਅੱਖੋਂ ਨਹੀਂ ਲਹਿੰਦਾ ਹੈ ਤੇ ਇਹਦਾ ਨਾਮ ਵੀ ਰਤਨ ਤਾਜ ਹੈ। ਇਹ ਮਤਲਬ ਨਾਮ ਵੀ ਆਪਾਂ ਕਿੱਦਾਂ ਰੱਖਦੇ ਆ ਇਹਨਾਂ ਦਾ, ਰਤਨ ਤੇ ਤਾਜ? ਸੋ ਇਹ ਘੋੜਾ ਮਤਲਬ ਇੰਨਾ ਵਧੀਆ ਹੈਗਾ, ਸੋਹਣਾ ਸੁਨੱਖਾ, ਇਹ ਅੱਖੋਂ ਨਹੀਂ ਲਹਿੰਦਾ। ਸੋ ਇਹਨੂੰ ਕਿੱਦਾਂ ਰਤਨ ਤਾਜ ਕਿੱਦਾਂ ਨਾਮ ਰੱਖਿਆ, ਇਹਦੇ ਸੋਹਣੇਪਨ ਨੂੰ ਦੇਖ ਕੇ?
ਰਤਨ ਤਾਜ ਆਪਾਂ ਪਿੱਛੋਂ ਦੇਖੋ ਜੀ, ਪਹਿਲਾਂ ਇਹਦਾ ਓਰੀਜਨਲੀ ਨਾਮ ਤਾਜ ਸੀਗਾ ਅਤੇ ਆਪਾਂ ਇਹਦੇ ਪਿਓ ਨੂੰ ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਆਪਾਂ ਇਹਦੇ ਨਾਂ ਦੇ ਮੂਹਰੇ ਜਦੋਂ ਆਪਣੇ ਫਾਰਮ 'ਤੇ ਆਏ, ਆਪਾਂ ਇਹਦਾ ਨਾਮ ਰਤਨ ਤਾਜ ਕਰਤਾ।
ਜੀ।
ਦੇਖੋ, ਮੈਂ ਬਲੀਵ ਕਰਦਾ ਕਿ ਜਿਹੜਾ ਘੋੜੇ ਨੂੰ ਓਰੀਜਨਲੀ ਨੇਮ ਮਿਲਿਆ ਉਹਨੂੰ ਚੇਂਜ ਨਹੀਂ ਕਰਨਾ ਚਾਹੀਦਾ, ਇਸ ਲਈ ਆਪਾਂ ਘੋੜੇ ਦਾ ਨਾਮ ਨਹੀਂ ਚੇਂਜ ਕੀਤਾ, ਆਪਾਂ ਉਹ 'ਚ ਐਡ ਕਰਤੀ ਆਪਣੇ ਵੱਲੋਂ ਚ।
ਓਕੇ, ਸੋ ਬਿਲਕੁਲ ਠੀਕ ਹੈ। ਮਤਲਬ ਬੇਸਿਕਲੀ ਜਿਵੇਂ ਤੁਸੀਂ ਇਹ ਕਿਹਾ ਕਿ ਟ੍ਰਿਬਿਊਟ ਦਿੰਦੇ ਹੋਏ ਤੁਸੀਂ ਇੱਕ ਅਲਫਾਜ਼, ਤੇ ਟ੍ਰਿਬਿਊਟ ਕਿੱਦਾਂ, ਮਤਲਬ ਜਿਹੜੇ ਰਤਨਾਕਰ ਸੀਗੇ ਉਹ ਹੁਣ ਨਹੀਂ ਹੈਗੇ ਦੁਨੀਆ 'ਚ?
ਟ੍ਰਿਬਿਊਟ ਦਿੱਤੀ, ਹਾਂਜੀ। ਹਾਂਜੀ, ਨਹੀਂ, ਉਹ ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਹਾਂਜੀ, ਥੋੜ੍ਹੀ ਐਕਸੀਡੈਂਟਲ ਡੈਥ ਸੀਗੀ ਅਤੇ ਉਹ,
ਅੱਛਾ ਜੀ। ਸੇ ਪਰ ਇਹ ਉਹਨਾਂ ਦੇ ਨਾਲ ਡਾਇਰੈਕਟ ਲਿੰਕ ਹੈ।
ਹਾਂਜੀ, ਉਹ ਇਹ ਇਹਦਾ ਸਾਇਰ ਰਤਨਾਕਰ ਸੀਗਾ ਜੀ।
ਓਕੇ ਓਕੇ।
ਇਹ ਉਹਦਾ ਡਾਇਰੈਕਟ ਰਤਨਾਕਰ ਘੋੜੇ ਦਾ ਬੱਚਾ ਹੈ।
ਤੇ ਇਹ ਜਿਵੇਂ ਹੁਣ ਘੋੜਾ ਹੈ, ਦੇਖਣ ਨੂੰ ਬਹੁਤ ਸੋਹਣਾ ਹੈਗਾ, ਸੋ ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ, ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ, ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ।
ਹਾਂਜੀ। ਹਾਂਜੀ।
ਇਹ ਕਿਹੜੇ ਦੇ ਵਿੱਚ ਆਉਂਦੇ ਆ?
ਹਾਂਜੀ। ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ, ਕਿਉਂਕਿ ਘੋੜੇ ਦੀ ਇੱਕ ਸ਼ੋਅ ਲਾਉਣ ਦੀ ਇੱਕ ਏਜ ਹੁੰਦੀ ਆ, ਅਤੇ ਹੁਣ ਆਪਾਂ ਜੇ ਇਹਨੂੰ ਸ਼ੋਅ ਦੇ ਵਿੱਚ ਲੈ ਕੇ ਜਾਵਾਂਗੇ, ਦੇਖੋ ਨੋ ਡਾਊਟ ਘੋੜਾ ਹਲੇ ਵੀ ਸਟੈਂਡ ਕਰਦਾ ਸ਼ੋਅ 'ਚ, ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦਾ ਪਰਪਸ ਅਸੀਂ ਯੂਜ਼ ਕਰਾਂਗੇ ਇਹਨੂੰ, ਕਿਉਂਕਿ ਆਪਣੇ ਕੋਲ ਸ਼ੋਅ ਲਈ ਹੋਰ ਘੋੜੇ ਹੈਗੇ ਨੇ, ਆਪਾਂ ਗੁਲਬਾਗ ਨੂੰ ਸ਼ੋਅ ਲਈ ਉਹ ਘੋੜਾ ਆਪਾਂ ਲਾਉਂਦੇ ਹਾਂ।
ਬਿਲਕੁਲ ਠੀਕ ਹੈ, ਬਿਲਕੁਲ। ਓਕੇ। ਇੱਕ ਹੂੰ ਇੱਕ ਘੋੜਾ ਕਿਹੜੀ ਉਮਰ ਤੱਕ, ਜਿਵੇਂ ਜਿਵੇਂ ਤੁਸੀਂ ਕਿਹਾ ਇਹ ਇੱਕ ਉਮਰ ਹੁੰਦੀ ਹੈ ਸ਼ੋਅ ਲਈ, ਕਿੰਨੀ ਉਮਰ ਤੱਕ ਘੋੜੇ ਨੂੰ ਸ਼ੋਅ 'ਚ ਲਗਾਇਆ ਜਾਂਦਾ?
ਹਾਂਜੀ। ਘੋੜੇ ਦਾ ਜਿਹੜੀ ਪ੍ਰਾਈਮ ਏਜ ਹੁੰਦੀ ਆ ਜੀ, ਉਹ ਹੁੰਦੀ ਆ ਅੱਠ ਸਾਲ ਘੋੜੇ ਦੀ ਹੁੰਦੀ ਆ।
ਅੱਛਾ ਜੀ।
ਘੋੜੇ ਮਤਲਬ ਦੇਖੋ ਜੀ, ਪੁਰਾਣੇ ਤੋਂ ਕਹਿੰਦੇ ਹੁੰਦੇ ਕਿ ਘੋੜਾ ਅੱਠ ਸਾਲ 'ਤੇ ਜਾ ਕੇ ਘੋੜਾ ਬਣਦਾ ਵਾ।
ਜੀ।
ਉਹ ਉਹ ਫਿਰ ਉਹ ਘੋ ਹੁਣ ਜਿਵੇਂ ਤੇਰ੍ਹਾਂ ਸਾਲ ਦਾ ਘੋੜਾ ਹੈ ਜੀ, ਅਤੇ ਹੁਣ ਇਹ ਥੋੜ੍ਹਾ ਜਿਹਾ ਆਪਣੇ ਪ੍ਰਾਈਮ ਟਾਈਮ 'ਚੋਂ ਬਾਹਰ ਆ, ਬਟ ਉਹਦਾ ਘੋੜੇ ਦੀ ਬਰੀਡਿੰਗ 'ਤੇ ਕੋਈ ਅਸਰ ਨਹੀਂ ਆਉਂਦਾ।
ਹੂੰ ਬਿਲਕੁਲ ਠੀਕ ਹੈ,
ਹੁਣ ਜਿਵੇਂ ਇਹਦੇ ਬੱਚੇ ਨੇ, ਹੁਣ ਅਗਾਂਹ ਇਹਦੇ ਬੱਚੇ ਸ਼ੋਅ ਲੜਨਗੇ ਹੁਣ ਆਪਣੇ।
ਬਿਲਕੁਲ ਠੀਕ ਹੈ, ਵੈਰੀ ਗੁੱਡ। ਇਹ ਹੁਣ ਇਹ ਤੁਸੀਂ ਦੱਸ ਰਹੇ ਹੋ ਕਿ ਇਹ ਤੇਰਾਂ ਸਾਲ 'ਚ ਹੋ ਗਿਆ। ਸੋ ਇਹਦੇ ਇਹਦੇ ਹੁਣ ਤੱਕ ਜਿਵੇਂ ਆਪਾਂ ਜੇ ਗੱਲਬਾਤ ਕਰੀਏ ਤਾਂ ਇਹਦੇ ਬੱਚਿਆਂ ਦਾ ਤੁਸੀਂ ਕਿਹਾ ਕਿ ਸ਼ੋਅ ਲਾਉਂਦੇ ਆ, ਇਹਦੇ ਕਿੰਨੇ ਬੱਚੇ ਹੁਣ ਤੱਕ ਸ਼ੋਅ ਲਾ ਚੁੱਕੀ ਹੈ, ਕਿਸੇ ਨੇ ਕੋਈ ਕਮਾ ਬਾ ਕਮਾਲ ਕੀਤਾ ਹੋਵੇ?
ਹਾਂਜੀ, ਤੇਰ੍ਹਾਂ ਸਾਲ ਦੀ ਏਜ। ਹਾਂਜੀ। ਹਾਂਜੀ। ਇਹਦੀ ਆਪਣੇ ਆਪਣੇ ਬ੍ਰਦਰ ਨੇ ਲਵੀ ਕੱਖ ਹੋਣੀ, ਉਹਨਾਂ ਕੋਲੇ ਕਿਟਕੈਟ ਘੋੜੀ ਆ, ਉਹ ਇਸ ਸਾਲ ਹਨੂੰਮਾਨਗੜ੍ਹ ਸੈਕਿੰਡ ਪੋਜੀਸ਼ਨ 'ਤੇ ਆਈ ਸੀਗੀ।
ਜੀ। ਅੱਛਾ, ਓ ਵਾਹ। ਤੇ ਇਹ ਇਹ ਵੀ ਇਦਾਂ ਦੇ ਕਰਾਮਾਤ ਕਰਦੇ ਰਹੇ ਨੇ ਜਦੋਂ ਸ਼ੋਅ 'ਚ ਸੀਗੇ?
ਹਾਂਜੀ ਹਾਂਜੀ। ਐਕਚੁਅਲੀ ਇਹ ਜਿਨ੍ਹਾਂ ਕੋਲੇ ਸੀਗਾ ਉਹ ਮਤਲਬ ਸ਼ੋਅ ਵਾਲੇ ਨਹੀਂ ਸੀਗੇ, ਉਹਨਾਂ ਨੂੰ ਸ਼ੋਅ ਸ਼ੂ ਨਹੀਂ ਲਾਉਂਦੇ ਸੀਗੇ।
ਹਾਂ। ਅੱਛਾ, ਓਕੇ
ਇਹ ਤਾਂ ਘੋੜਾ ਜਿੱਥੇ ਜਿਵੇਂ ਜੰਮਿਆ ਉੱਥੇ ਹੀ ਖੜ੍ਹਾ ਰਿਹਾ ਅਤੇ ਮਤਲਬ ਬਾਹਰ ਨਹੀਂ ਆਇਆ।
ਜੀ।
ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਇਹਨੂੰ ਘੋੜੇ ਨੂੰ ਮੰਡੀ ਲੈ ਕੇ ਆਏ ਸ਼ੋਅ ਦਿਖਾਉਣ ਲਈ।
ਓਕੇ, ਇਹ ਪਹਿਲੀ ਵਾਰੀ ਮੰਡੀ 'ਚ ਆਇਆ।
ਹਾਂਜੀ, ਪਹਿਲੀ ਵਾਰੀ ਮੰਡੀ 'ਚ ਆਇਆ, ਘਰੋਂ ਬਾਹਰ ਪਹਿਲੀ ਵਾਰ।
ਜਿੱਦਾਂ ਦੇ ਜਿੱਦਾਂ ਦੀ ਇਹਦੀ ਚਾਲ ਢਾਲ ਹੈ ਜਾਂ ਜਿੱਦਾਂ ਦੇ ਇਹਦੇ ਐਕਸ਼ਨ ਹੈਗੇ ਆ, ਹੁਣੇ ਜਿਵੇਂ ਇੰਟਰਵਿਊ ਕਰਦੇ ਹੋਏ ਵੀ ਤੁਸੀਂ ਦੇਖਿਆ ਕਿ ਇਹ ਆਪ ਹੀ ਆ ਗਏ, ਮਤਲਬ ਕਿ ਸਾਨੂੰ ਵਿੱਚ ਰੋਕਣੀ ਪੈ ਗਈ।
ਹਾਂਜੀ।
ਸੋ ਇਹ ਇਸ ਹਿਸਾਬ ਨਾਲ ਇਹ ਤਾਂ ਬੰਨ ਕੇ ਤਾਂ ਰਹਿ ਹੀ ਨਹੀਂ ਸਕਦਾ ਜਿਸ ਹਿਸਾਬ ਨਾਲ ਇਹਦੀ ਉਹ ਹੈਗੀ ਹੈ ਲਿਆਕਤ ਹਰਕਤਾਂ।
ਇਹ ਘੋੜੇ ਦੀ ਇੱਕ ਹੋਰ ਗੱਲ ਹੈ, ਜਦੋਂ ਦਾ ਇਹ ਜੰਮਿਆ ਵਾ ਅੱਜ ਤੱਕ ਘੋੜੇ ਨੂੰ ਬੰਨਿਆ ਹੀ ਨਹੀਂ ਹੈਗਾ।
ਜੀ। ਓਹੋ, ਮਤਲਬ
ਇਹ ਹੁਣ ਅਸੀਂ ਇਹਨੂੰ ਘਰੇ, ਹੁਣ ਮੈਂ ਹੌਲੀ ਹੌਲੀ ਟ੍ਰੇਨ ਕਰਦੇ, ਸਾਡੇ ਕੋਲ ਇਹਨੂੰ ਘੋੜੇ ਨੂੰ ਹਲੇ ਦਸ ਪੰਦਰਾਂ ਦਿਨ ਹੀ ਹੋਏ ਆ।
ਅੱਛਾ, ਓਕੇ
ਅਸੀਂ ਹੁਣ ਹੌਲੀ ਹੌਲੀ ਇਹਨੂੰ ਟ੍ਰੇਨ ਕਰਕੇ ਹੁਣ ਬੰਨਣ ਲੱਗ ਗਏ ਆ।
ਜੀ।
ਬਟ ਮੰਡੀ ਦੇ ਘੋੜਾ ਤੁਹਾਨੂੰ ਜਿਵੇਂ ਜਿਹੜੇ ਅਗਰੈਸਿਵ ਘੋੜਾ ਸੋਹਣਾ ਅਗਰੈਸਿਵ ਲੱਗਦਾ ਹੁੰਦਾ ਵਾ, ਇਸ ਲਈ ਆਪਾਂ।
ਹਾਂ ਹਾਂ, ਬਿਲਕੁਲ, ਇਹ ਅਗਰੈਸਿਵ ਹੈ, ਇਸ 'ਚ ਅਗਰੈਸ਼ਨ ਪੂਰਾ ਨਜ਼ਰ ਆ ਰਿਹਾ, ਜਿਵੇਂ ਉੱਥੇ ਖੜੇ ਖੜੇ 'ਚ ਵੀ ਉਹ ਟਿਕਣ ਨਹੀਂ ਰਿਹਾ।
ਹਾਂਜੀ ਹਾਂਜੀ। ਹੁਣ
ਜੀ
ਘੋੜਾ ਹੀ ਉਹ ਆ ਜੀ ਜਿਹੜਾ ਮੰਡੀ 'ਚ ਆ ਕੇ ਟਿਕੇ ਨਾ।
ਜੀ,
ਘੋੜਾ ਆ ਕੇ ਪੰਦਰਾਂ ਕੁ ਮਿੰਟ ਖੌਰੂ ਪਾਵੇ, ਬਾਅਦ 'ਚੋਂ ਸਿਰ ਸਿੱਟ ਕੇ ਬਹਿ ਜਾਵੇ, ਉਹ 'ਚ ਵੀ ਕੋਈ ਟੇਸਟ ਨਹੀਂ ਆਉਂਦਾ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜੇ ਗੱਲਬਾਤ ਕਰੀਏ ਤੇ ਇਸ ਘੋੜੇ ਦੇ ਵਿੱਚ ਹੋਰ ਕੀ ਇਹਦੀ ਖਾਸੀਅਤ ਹੈਗੀ ਹੈ? ਜਿਵੇਂ ਤੁਸੀਂ ਦੱਸਿਆ ਕਿ ਰਤਨ ਤਾਜ, ਤਾਜ ਦਾ ਵੀ ਕੁਝ ਇਹਦੇ ਨਾਲ ਲਿੰਕ ਹੈ, ਜਿਵੇਂ ਇੱਕ ਜਿਵੇਂ ਫਾਦਰ ਮਦਰ ਦੋ ਕੈਟਾਗਰੀ ਹੁੰਦੀਆਂ ਨੇ ਜੀ, ਤੋ ਇਹ ਰਤਨ ਤਾਂ ਜਿਵੇਂ ਤੁਸੀਂ ਦੱਸਤਾ, ਤੇ ਤਾਜ ਨਾਲ ਵੀ ਇਦਾਂ ਹੀ ਕੋਈ ਲਿੰਕ ਹੈ ਇਹਦਾ?
ਹਾਂਜੀ ਹਾਂਜੀ। ਨਹੀਂ, ਤਾਜ ਤਾਂ ਜੀ ਦੇਖੋ ਜਿਨ੍ਹਾਂ ਦੇ ਘਰੇ ਜਨਮ ਲਿਆ ਉਹਨਾਂ ਨੇ ਰੱਖਿਆ ਸੀਗਾ, ਉਹਦੀ ਆਪਾਂ ਨਹੀਂ ਕਹਿ ਸਕਦੇ।
ਵੈਸੇ ਹੀ ਨਾਮ ਜੀ। ਤੇ ਇਹਦੇ ਇਹਦੇ ਜਿਵੇਂ ਬਾਕੀ ਫੈਮਿਲੀ ਬਾਰੇ ਵੀ ਕੁਝ ਦੱਸੋ
ਆਪਣੇ ਇਹ ਜਿਹੜੀ ਲਾਈਨ ਹੈ ਨੀ ਰਤਨਾਕਰ ਲਾਈਨ, ਇਹ ਸੇਵੜੀਆ ਮੱਠ ਵਾਲੀ ਲਾਈਨ ਆ।
ਜੀ। ਅੱਛਾ
ਰਤਨਾਕਰ ਦਾ ਜਿਹੜਾ ਪਿਓ ਸੀ ਉਹ ਸੇਵੜੀਆ ਮੱਠ ਵਾਲਾ ਵੱਡਾ ਘੋੜਾ ਸੀਗਾ ਜੀ।
ਜੀ, ਉਹਨਾਂ ਦੀ ਖਾਸੀਅਤ ਕੀ ਸੀ?
ਉਹ ਦੇਖੋ ਜੀ, ਇਹ ਗੱਲ ਪਿਓਰਟੀ ਦੀ ਆ ਜਾਂਦੀ ਆ।
ਅੱਛਾ।
ਜਿੰਨੀ ਆਪਣੀ ਬਲੱਡ ਲਾਈਨ ਓਲਡ ਹੁੰਦੀ ਜਾਂਦੀ ਹੈ, ਰਾਜਸਥਾਨ ਦੀਆਂ ਜੜ੍ਹਾਂ 'ਚ ਜਾਂਦੀ ਜਾਂਦੀ, ਉਨੀ ਪਿਓਰਟੀ ਹੁੰਦੀ ਰਹਿੰਦੀ ਆ, ਕਿਉਂਕਿ ਅੱਗੇ ਅੱਗੇ ਥੋੜ੍ਹੀ ਨਾ ਬਲੱਡ ਡਾਈਲਿਊਟ ਹੁੰਦਾ ਰਹਿੰਦਾ, ਪਿਓਰਟੀ ਤੋਂ ਬਾਹਰ ਆ ਜਾਂਦਾ ਵਾ।
ਹੂੰ। ਅੱਛਾ, ਓਕੇ,
ਇਹ ਘੋੜਾ ਆਪਾਂ ਕਹਿ ਸਕਦੇ ਹਾਂ ਮਾਰਵਾੜੀ ਪਿਓਰਟੀ ਦੇ ਕਾਫੀ ਜ਼ਿਆਦਾ ਕਲੋਜ਼ ਹੈ।
ਕਲੋਜ਼ ਹੈ ਹਜੇ, ਮਤਲਬ ਹਜੇ ਇਹ ਪਿਓਰਟੀ 'ਚ ਹੀ ਹੈ, ਪਿਓਰਟੀ ਲਾਈਨ ਹੀ ਹੈ, ਪ੍ਰਾਇਮਰੀ ਲਾਈਨ ਦੇ ਵਿੱਚ ਹੀ ਹੈ ਹਜੇ, ਬਹੁਤ ਜ਼ਿਆਦਾ ਇਹਦੀ ਕਿਸਮਾਂ ਨਹੀਂ ਅੱਗੇ ਹੋਈ
ਜਿਨ ਹਾਂਜੀ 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 ਹਾਂਜੀ। ਜਿਹੜੇ ਓਰੀਜਨਲ ਮਾਰਵਾੜੀ ਘੋੜੇ ਆਪਾਂ ਕਹਿੰਦੇ ਸੀ, ਪੁਰਾਣੇ ਘੋੜੇ, ਉਹ ਇਹ ਦਿੱਖ ਦਿੰਦੇ ਹੁੰਦੇ ਸੀ ਜਿਹੜੇ ਰਾਜੇ ਮਹਾਰਾਜਾ ਕੋਲ ਸੀਗੇ।
ਜੀ। ਓਕੇ, ਅੱਛਾ, ਇਹ ਇਹ ਰਾਜਾ ਮਹਾਰਾਜਿਆਂ ਵਾਲੀ ਕੈਟਾਗਰੀ ਹੈ ਇੱਕ ਤਰ੍ਹਾਂ ਦੀ, ਇਹ ਉਸ ਕੈਟਾਗਰੀ 'ਚ ਹੈ।
ਹੁਣ ਹਾਂਜੀ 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 ਹਾਂਜੀ।
ਤੇ ਇਹਦੇ ਇੱਕ ਘੋੜੇ ਦੀ ਨਾਰਮਲ ਲਾਈਫ ਕਿੰਨੇ ਕੁ ਸਾਲ ਹੁੰਦੀ ਹੈ?
ਦੇਖੋ ਜੀ, ਪਹਿਲਾਂ ਤਾਂ ਹੁੰਦੀ ਸੀਗੀ ਪੰਦਰਾਂ ਅਠਾਰਾਂ ਸਾਲ, ਪਰ ਅੱਜ ਕੱਲ੍ਹ ਮਤਲਬ ਬੱਚਿਆਂ ਨਾਲੋਂ ਵੀ ਵੱਧ ਸਾਂਭ ਸਾਰੇ ਘੋੜੇ ਪ੍ਰੇਮੀ ਘੋੜਿਆਂ ਨੂੰ ਵੱਧ ਕਰਦੇ ਆ।
ਅੱਛਾ ਅੱਛਾ,
ਹੁਣ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ ਚਾਲੀ ਪੰਤਾਲੀ ਸਾਲ ਦੇ ਏਜ ਵੀ ਦੇਖੀ ਆ ਘੋੜਿਆਂ ਦੀ ਹੁੰਦੀ।
ਓਕੇ। ਮਤਲਬ ਤੁਸੀਂ ਕਿਹਾ ਕਿ ਪਹਿਲਾਂ ਹੁੰਦੀ ਸੀ ਪੰਦਰਾਂ ਸਾਲ ਤੇ ਹੁਣ ਚਾਲੀ ਪੰਤਾਲੀ ਸਾਲ ਵੀ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਮਤਲਬ ਇਹ ਕਿੱਦਾਂ ਫਿਰ ਇਹਨਾਂ ਦੀ ਖੁਰਾਕ ਤੇ ਧਿਆਨ ਦੇਣਾ ਪੈਂਦਾ, ਕਿੱਦਾਂ ਇਹਨਾਂ ਦੀ ਦੇਖਭਾਲ, ਸਾਂਭ ਸੰਭਾਲ?
ਹਾਂਜੀ ਹਾਂਜੀ। ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ, ਆਪਾਂ ਘੋੜੇ ਨੂੰ ਕੋਈ ਮੈਡੀਸਨ ਨਹੀਂ ਲਾਵਾਂਗੇ, ਘੋੜੇ ਦੀ ਨੈਚੁਰਲ ਡਾਈਟ ਹੋਵੇ, ਜਿਵੇਂ ਆਪਣੇ ਛੋਲੇ ਹੋ ਗਏ, ਜਮੀ ਹੋ ਗਈ, ਘਾਹ 'ਤੇ ਰੱਖਾਂਗੇ ਘੋੜੇ ਨੂੰ, ਲੂਸਣ ਪਾਵਾਂਗੇ, ਜਿੰ ਜਿੰਨੀ ਕੁ ਆਪਾਂ ਮਤਲਬ ਆਪਾਂ ਸਾਫ਼ ਸੁਥਰੀ ਡਾਈਟ ਪਾਵਾਂਗੇ, ਉਨੀ ਜ਼ਿਆਦਾ ਘੋੜੇ ਨੂੰ ਵਧੀਆ ਰਹੂਗਾ ਜੀ।
ਹਾਂ। ਹੂੰ ਜੀ। ਹੂੰ ਹੂੰ ਹਾਂ, ਮਤਲਬ ਇਸ ਚੀਜ਼ ਦਾ ਜਾਨਵਰਾਂ ਤੇ ਵੀ ਉਨਾ ਹੀ ਅਸਰ ਪੈਂਦਾ ਹੈਗਾ ਕਿ ਆਪਾਂ ਉਹਨਾਂ ਨੂੰ ਕਿੰਨਾ ਕਿੱਦਾਂ ਦਾ ਐਟਮੋਸਫੇਅਰ ਦਿੰਨੇ, ਕਿੱਦਾਂ ਦਾ ਵਾਤਾਵਰਨ ਦਿੰਨੇ।
ਇਹਨਾਂ ਦਾ ਵੀ ਆਪਣੇ ਵਾਂਗੂ ਜਿਵੇਂ ਆਪਾਂ ਸਿੰਗਲ ਮਿੱਧੇ ਵਾਲੇ ਹੁੰਦੇ, ਇਹ ਵੀ ਸਿੰਗਲ ਮਿੱਧਾ ਹੀ ਹੈ ਜੀ।
ਜੀ
ਜਿਵੇਂ ਗਾਂ ਮੱਝ ਉਹਨਾਂ ਦੇ ਚਾਰ ਮਿੱਧੇ ਹੁੰਦੇ ਆ, ਇਹਨਾਂ ਦੀ ਕਾਫੀ ਹੱਦ ਤੱਕ ਡਾਈਟ ਆਪਣੇ ਹਿਊਮਨਸ ਨਾਲ ਰਲਦੀ ਆ, ਅਤੇ ਇਸ ਲਈ ਇਹਨਾਂ ਨੂੰ ਆਪਾਂ ਜਿੰਨੀ ਕੁ ਡਾਈਟ
ਜੀ ਜੀ। ਹੂੰ
ਸਾਫ਼ ਸੁਥਰੀ ਰੱਖਾਂਗੇ, ਉਹਦੇ ਵਿੱਚ ਕੁਛ ਜ਼ਿਆਦਾ ਚੇਂਜ ਨਹੀਂ ਕਰਾਂਗੇ, ਉਨਾ ਹੀ ਜ਼ਿਆਦਾ ਘੋੜੇ ਨੂੰ ਸਟ੍ਰੈਸ ਘੱਟ ਰਹਿੰਦਾ।
ਹੂੰ ਜੀ।
ਹਾਂਜੀ
ਇੱਕ ਕਹਾਵਤ ਹੈ ਕਿ ਜਿਹੜਾ ਘੋੜਾ ਤੇ ਬੰਦਾ ਕਦੀ ਬੁੜੇ ਨਹੀਂ ਹੁੰਦੇ। ਸੋ ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਦੱਸ ਰਹੇ ਸੀ ਕਿ ਇਹ ਬਰੀਡਿੰਗ ਦੇ ਕੰਮ ਆਉਂਦਾ, ਤੋ ਇਹ ਇੱਕ ਘੋੜਾ ਕੋਈ ਵੀ ਵੈਸੇ ਇੱਕ ਘੋੜਾ ਨਾਰਮਲ ਕਿੰਨੀ ਕੁ ਵਾਰੀ ਬਰੀਡਿੰਗ ਦੇ ਕੰਮ ਆ ਜਾਂਦਾ?
ਹਾਂਜੀ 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 ਹਾਂਜੀ। ਦੇਖੋ ਜੀ, ਮੇਰਾ ਜੋ ਮੰਨਣਾ ਹੈਗਾ ਵਾ, ਇੱਕ ਘੋੜਾ ਡੇਲੀ 'ਚ ਇੱਕ ਵਾਰ ਆਪਾਂ ਘੋੜੀ 'ਤੇ ਛੱਡ ਸਕਦੇ ਹੁੰਦੇ ਹਾਂ।
ਅੱਛਾ
ਹਾਂਜੀ, ਡੇਲੀ ਆਪਾਂ ਘੋੜੇ ਨੂੰ ਛੱਡ ਸਕਦੇ ਹਾਂ।
ਜੀ
ਬਾਕੀ ਵੈਸੇ ਆਪਾਂ ਨੂੰ ਗਰਮੀ 'ਚ ਥੋੜ੍ਹੀ ਰੈਸਟ ਵੀ ਦੇਣੀ ਚਾਹੀਦੀ ਹੈ ਘੋੜੇ ਨੂੰ, ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀਏ ਤਾਂ ਘੋੜੇ 'ਤੇ ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ, ਜੇ ਤੁਹਾਡੀ ਸਾਂਭ ਵਧੀਆ।
ਜੀ। ਇਹਦੇ ਵਿੱਚ ਕੋਈ ਜੇ ਇਹਦੇ ਵਿੱਚ ਕੋਈ ਇਹੋ ਜਿਹਾ ਵੀ ਹੁੰਦਾ ਕਿ ਮੌਸਮ ਦੇ ਹਿਸਾਬ ਨਾਲ ਰਿਜ਼ਲਟਸ ਆਉਂਦੇ ਆ ਕਿ?
ਉਹਦਾ ਰਿਜ਼ਲਟ 'ਤੇ ਨਹੀਂ ਫਰਕ ਪੈਂਦਾ ਹੁੰਦਾ।
ਜੀ, ਕਪੈਸਿਟੀ ਤੇ ਪੈ ਜਾਂਦਾ।
ਜਿਹੜੀਆਂ ਜਿਹੜੀਆਂ ਘੋੜੀਆਂ ਹੁੰਦੀਆਂ ਨੇ ਉਹ ਹੀਟ 'ਚ ਤੁਸੀਂ ਲਾ ਲਓ ਆਪਣੇ, ਜਦੋਂ ਠੰਡ ਲੰਘਦੀ ਆ ਜਾਂ ਠੰਡ ਆਉਂਦੀ ਆ ਉਦੋਂ ਆਉਂਦੀਆਂ ਹੁੰਦੀਆਂ ਨੇ ਮੋਸਟਲੀ।
ਓਕੇ
ਜ਼ਿਆਦਾ ਗਰਮੀ 'ਚ ਅਤੇ ਜ਼ਿਆਦਾ ਠੰਡ 'ਚ ਕਈ ਘੋੜੀਆਂ ਆ ਵੀ ਜਾਂਦੀਆਂ ਨੇ, ਬਟ ਉਦੋਂ ਫਿਰ ਬੰਦੇ ਨਹੀਂ ਮਿਲਾਉਂਦੇ ਕਿਉਂਕਿ ਉਦੋਂ ਫਿਰ ਬੱਚਾ ਸਾਂਭਣਾ ਔਖਾ ਹੋ ਜਾਂਦਾ ਆ।
ਓਕੇ
ਹਾਂਜੀ, ਜਿਹੜਾ ਬਰੀਡਿੰਗ ਸੀਜ਼ਨ ਹੁੰਦਾ ਵਾ ਉਹ ਆਪਣਾ ਜਿਵੇਂ ਹੁਣ ਬਰੀਡਿੰਗ ਸੀਜ਼ਨ ਸਟਾਰਟ ਹੋਣ ਲੱਗਿਆ ਵਾ।
ਜੀ, ਅੱਛਾ, ਮਤਲਬ ਮੇਨ ਇਹ ਨਾ ਜ਼ਿਆਦਾ ਗਰਮੀ ਤੇ ਤੁਸੀਂ ਕਹਿ ਰਹੇ ਹੋ, ਨਾ ਜ਼ਿਆਦਾ ਸਰਦੀ, ਜਿਹੜੇ ਠੀਕ ਠਾਕ ਜਿਹੇ ਮੌਸਮ ਹੁੰਦੇ ਉਹ ਜ਼ਿਆਦਾ ਬੈਸਟ ਹੈ ਬਰੀਡਿੰਗ ਲਈ।
ਹਾਂਜੀ ਹਾਂਜੀ। ਨਾ ਜ਼ਿਆਦਾ ਠੰਡ। ਹਾਂਜੀ ਹਾਂਜੀ। ਛੱਡਣ ਤਾਂ ਦੇਖੋ ਆਪਾਂ ਆਲ ਈਅਰ ਰਾਊਂਡ ਛੱਡ ਸਕਦੇ ਹੁੰਦੇ ਹਾਂ, ਬਟ ਜਿਹੜੀ ਸਿਆਣੀ ਗੱਲ ਆ ਜੀ ਉਹ ਮਤਲਬ ਇਹ ਜਦੋਂ ਨਿਊਟਰਲ ਜਿਹਾ ਮੌਸਮ ਹੁੰਦਾ ਵਾ, ਹਾਂਜੀ, ਉਦੋਂ ਛੱਡਣ।
ਬਿਲਕੁਲ ਠੀਕ ਹੈ। ਟੈਕਨੀਕਲ, ਹਾਂ ਬਿਲਕੁਲ ਠੀਕ ਹੈ ਜੀ, ਜੋ ਪ੍ਰੈਕਟੀਕਲ ਹੈ ਉਹੀ ਹੈ ਉਹ।
ਹਾਂਜੀ ਹਾਂਜੀ।
ਤੇ ਹੋਰ ਇਹਦੇ ਬਾਰੇ ਕੁਝ ਦੱਸਣਾ ਚਾਹੁੰਦੇ ਹੋਵੋਗੇ, ਜਿਵੇਂ ਇਹ ਇਹਦੀ ਕਿੰਨੀ ਹਾਈਟ ਕਿੰਨੀ ਹੈ? ਮਤਲਬ ਦੇਖਣ ਨੂੰ ਇਹ ਬੜਾ ਅਗਰੈਸ਼ਨ ਵਾਲਾ, ਪਰ ਇਹਦੀ ਹਾਈਟ ਵਗੈਰਾ ਕਿੰਨੀ ਹੈਗੀ ਹੈ?
ਹਾਈਟ ਇਹਦੀ ਸਿਕਸਟੀ ਟੂ ਇੰਚ ਹੈ ਜੀ।
ਓਕੇ, ਤੇ ਬਾਸਠ ਇੰਚ ਹੈ।
ਹਾਂਜੀ ਹਾਂਜੀ। ਹਾਈਟ
ਤੇ ਨਾਰਮਲੀ ਕਿੰਨੀ ਕੁ ਤੱਕ ਜਾਂਦੀ ਹੈ ਘੋੜੇ ਦੀ ਹਾਈਟ
ਘੋੜੇ ਦੀ ਹਾਈਟ ਦੇਖੋ ਜੀ, ਹਾਂਜੀ ਹਾਂਜੀ, ਇਹ ਮਤਲਬ ਕਈ ਬਲੱਡ ਲਾਈਨਾਂ ਦੀ ਹਾਈਟ ਵੱਧ ਜਾਂਦੀਆਂ ਨੇ, ਕਈ ਬਲੱਡ ਲਾਈਨ ਦੀ ਹਾਈਟ ਘੱਟ ਜਾਂਦੀ ਆ।
ਕਿਸਮ ਦੇ ਹਿਸਾਬ ਨਾਲ? ਐਵਰੇਜ ਕਿਹੜੀ ਹੁੰਦੀ ਹੈ?
ਐਵਰੇਜ ਹਾਈਟ ਆਪਾਂ ਹੁਣ ਤਾਂ ਚਲੋ ਹੁਣ ਲੋਕੀ ਨਾ ਬਰੀਡਿੰਗ ਕਰ ਕਰਕੇ ਕਰ ਕਰਕੇ ਅੱਗੇ ਜਿਵੇਂ ਹੁਣ ਸਿਕਸਟੀ ਫੋਰ 'ਤੇ ਹਾਈਟ ਚਲੇ ਗਈ ਐਵਰੇਜ ਹਾਈਟ ਜਿਹੜੀ ਆ।
ਹੂੰ, ਅੱਛਾ, ਓਕੇ,
ਮਤਲਬ ਹੁਣ ਘੋੜੇ ਸੱਤਰ ਇੰਚ ਦੇ ਵੀ ਨੇ, ਘੋੜੇ ਸੱਠ ਇੰਚ ਦੇ ਵੀ ਨੇ।
ਜਿਵੇਂ
ਆਪਾਂ ਐਵਰੇਜ ਹਾਈਟ ਮੰਨੀਏ ਤਾਂ ਜਿਹੜੀ ਸਿਕਸਟੀ ਫੋਰ ਇੰਚ ਸਕੇਲ ਵਾਲੀ ਹਾਈਟ ਹੁੰਦੀ ਆ ਉਹ ਤੁਹਾਨੂੰ ਬੜੀ ਔਖੀ ਮਿਲਦੀ ਆ, ਬਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲ ਜਾਂਦੇ ਹਾਂ।
ਓਕੇ। ਤੇ ਇਹ ਆਪਾਂ ਜਦੋਂ ਤੁਸੀਂ ਕਹਿ ਰਹੇ ਹੋ ਕਿ ਇਹ ਰਾਜੇ ਮਹਾਰਾਜਿਆਂ ਦੀ ਲਾਈਨ ਸੀਗੀ, ਤੇ ਰਾਜੇ ਮਹਾਰਾਜੇ ਇਹੋ ਜਿਹੀ ਘੋੜੀ ਨੂੰ ਜਾਂ ਘੋੜੇ ਨੂੰ ਕਿਉਂ ਰੱਖਦੇ ਸੀਗੇ ਕਿ ਇਹਨਾਂ 'ਚ ਕਪੈਸਿਟੀ ਜ਼ਿਆਦਾ ਹੁੰਦੀ ਸੀ, ਜ਼ਿਆਦਾ ਚੱਲਣ ਦੀ, ਜ਼ਿਆਦਾ ਭੱਜਣ ਦੀ, ਕਿਉਂਕਿ ਉਹਨਾਂ ਨੇ ਯੁੱਧ ਵੀ ਕਰਨੇ ਹੁੰਦੇ ਸੀ ਤੇ ਉਹਨਾਂ ਨੇ ਖੂਬਸੂਰਤੀ ਲਈ ਰੱਖਦੇ ਵੀ ਸੀਗੇ, ਸ਼ੋਅ ਬਿਜ਼ਨਸ ਲਈ।
ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਇਹ ਕਿਸ ਕੰਮ ਆਉਂਦੀ ਸੀ?
ਅਗਰੈਸਿਵਨੈਸ, ਜਿਹੜਾ ਘੋੜਾ ਅਗਰੈਸਿਵ ਘੋੜਾ ਹੋਊਗਾ ਜੀ ਉਹ ਦਲੇਰ ਵੀ ਹੋਊਗਾ।
ਹੂੰ ਜੀ,
ਅਤੇ ਰਾਜਿਆਂ ਨੂੰ ਦਲੇਰ ਘੋੜੇ ਤਾਂ ਚਾਹੀਦੇ ਸੀ ਕਿ ਜੰਗ 'ਚ ਉਹੀ ਘੋੜਾ ਜਾਊ ਜਿਹੜਾ ਦਲੇਰ ਆ, ਜਿਹੜਾ ਠੰਡਾ ਘੋੜਾ ਉਹਨੇ ਤਾਂ ਜੰਗ 'ਚ ਜਾਣਾ ਨਹੀਂ ਹੈਗਾ ਜੀ।
ਹਾਂ, ਉਹਦਾ ਭੱਜ ਜਾਣਾ, ਹਾਂ ਬਿਲਕੁਲ ਠੀਕ ਹੈ।
ਇਸ ਲਈ ਜਿਹੜੀ ਅਗਰੈਸਿਵ ਅਤੇ ਉਹ ਘੋੜੇ ਦੀ ਜੇ ਜਿਹੜਾ ਬੰਦਾ ਸਵਾਰੀ ਕਰਦਾ ਉਹ ਵੀ ਜਿਹੜਾ ਅਗਰੈਸਿਵ ਘੋੜਾ ਹੋਊਗਾ, ਜਿਹੜਾ ਬਣ ਕੇ ਤਣ ਕੇ ਤੁਰੂਗਾ, ਉਹਦੀ ਰਾਈਡਿੰਗ ਹਮੇਸ਼ਾ ਵੱਖਰੀ ਹੁੰਦੀ ਆ।
ਹੂੰ ਹੂੰ ਬਿਲਕੁਲ ਠੀਕ ਜੀ
ਮੈਂ ਵੀ ਘੋੜੀ 'ਤੇ ਸਵਾਰੀ ਨਹੀਂ ਕਰਦਾ ਕਦੇ ਵੀ, ਮੈਂ ਵੀ ਘੋੜੇ 'ਤੇ ਹੀ ਸਵਾਰੀ ਕਰਦਾ।
ਜੀ। ਓਕੇ, ਇਹਦੇ ਵਿੱਚ ਕੋਈ ਫਰਕ ਕੀ ਹੁੰਦਾ ਘੋੜੇ ਤੇ ਘੋੜੀ ਦੀ ਸਵਾਰੀ ਤੇ, ਜੋ ਤੁਸੀਂ ਹੁਣੇ ਦੱਸਿਆ?
ਹਾਂਜੀ। ਅਗਰੈਸਿਵਨੈਸ ਦਾ ਫਰਕ ਹੁੰਦਾ, ਆਕੜ ਦਾ।
ਅਗਰੈਸਿਵਨੈਸ ਦਾ ਫਰਕ ਹੁੰਦਾ।
ਘੋੜਾ ਹਮੇਸ਼ਾ ਆਕੜ ਨਾਲ ਤੁਰੂ, ਘੋੜੀ ਥੋੜ੍ਹੀ ਜਿਹੀ ਲਾਈਟ ਤੁਰਦੀ ਹੁੰਦੀ ਆ।
ਇੱਕ ਨਵੇਂ ਇਨਸਾਨ ਨੂੰ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਅੱਜਕੱਲ੍ਹ ਟ੍ਰੈਂਡ ਚੱਲ ਪਿਆ ਕਿ ਲੋਕਾਂ 'ਚ ਸ਼ੌਂਕ ਆ ਗਿਆ ਕਿ ਘੋੜੇ ਰੱਖੀਏ, ਉਹਨੂੰ ਵਿਚਾਰੇ ਨੂੰ ਪਰ ਇਹ ਨਹੀਂ ਪਤਾ ਹੁੰਦਾ ਕਿ ਘੋੜੇ ਨੂੰ ਸਾਂਭ ਸੰਭਾਲ ਲਈ ਕਿਹੋ ਜਿਹੇ ਮੇਨ ਬੇਸਿਕ ਚੀਜ਼ਾਂ ਕੀ ਹੁੰਦੀਆਂ, ਉਹ ਕੁਝ ਇਹੋ ਜਿਹੀਆਂ ਗੁਣ ਦੱਸੋਗੇ ਸਾਨੂੰ?
ਦੇਖੋ ਘੋੜੇ ਦੀ ਜਿਹੜੀ ਸਾਂਭ ਸੰਭਾਲ ਆ ਇਹ ਕੁਛ ਬਾਹਲੀ ਔਖੀ ਨਹੀਂ ਹੈਗੀ, ਬਟ ਕੰਸਿਸਟੈਂਸੀ ਭਾਲਦੀ ਆ।
ਜੀ। ਹੂੰ ਓਕੇ
ਐਵੇਂ ਨਹੀਂ ਹੈਗਾ ਕਿ ਤੁਸੀਂ ਇੱਕ ਦਿਨ ਸਾਂਭ ਲਿਆ, ਦੋ ਦਿਨ ਨਹੀਂ ਸਾਂਭਿਆ, ਫਿਰ ਦੋ ਦਿਨ ਸਾਂਭ ਲਿਆ, ਇੱਕ ਦਿਨ ਨਹੀਂ ਸਾਂਭਿਆ।
ਜੀ ਜੀ
ਇਹ ਤੁਹਾਨੂੰ ਡੇਲੀ ਸਾਂਭ ਕਰਨੀ ਪੈਂਦੀ ਹੈ। ਐਵਰੇਜ ਸਾਂਭ ਕਰੀ ਚੱਲੋ, ਕੋਈ ਚੱਕਰ ਨਹੀਂ ਹੈਗਾ।
ਜੀ ਜੀ।
ਅਤੇ
ਤਾਂ ਹੋਰ ਕੁਝ ਦੱਸਣਾ ਚਾਹੋਗੇ ਵੀਰ ਜੀ?
ਹੋਰ ਕੁਛ ਜੇ ਜਿਵੇਂ ਕੋਈ ਨਵੇਂ ਘੋੜੇ ਪ੍ਰੇਮੀ ਆ, ਤੁਸੀਂ ਨੰਬਰ ਦੇ ਦਿਓ, ਉਹ ਫੋਨ ਕਰਕੇ ਪੁੱਛ ਲੈਣਗੇ, ਆਪਾਂ ਕੋਈ ਨਹੀਂ ਗਾਈਡੈਂਸ ਦੇ ਦਾਂਗੇ ਆਪਾਂ।
ਜੀ ਜੀ ਸਟੱਡ ਫਾਰਮ ਤੇ ਤਾਂ ਆ ਹੀ ਜਾਣਗੇ। Thank you ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਠੀਕ।
ਸੋ ਦੋਸਤੋ, ਇਹ ਸੀ ਸਾਡੇ ਨਾਲ ਕਮਲ ਗਿੱਲ ਜੀ, ਜਿਹਨਾਂ ਦੇ ਹੈ ਪਹਿਲੀ ਵਾਰੀ ਜਿਹੜਾ ਰਤਨ ਤਾਜ ਇਹ ਘੋੜਾ ਜਿਹੜਾ ਇੱਥੇ ਪੇਸ਼ ਕੀਤਾ ਹੈ ਜਿਹੜਾ ਮੇਲੇ ਦੇ ਵਿੱਚ, ਔਰ ਦੱਸਿਆ ਜਾ ਰਿਹਾ ਕਿ ਇਹ ਘੋੜਾ ਉਹ ਘੋੜਾ ਹੈ ਜਿਹਨੂੰ ਅੱਜ ਤੱਕ ਬੰਨਿਆ ਨਹੀਂ ਗਿਆ ਸੀਗਾ। ਸੋ ਹੁਣ ਪਹਿਲੀ ਵਾਰੀ ਤੁਸੀਂ ਘੋੜੇ ਦੇ ਅਗਰੈਸ਼ਨ ਨੂੰ ਦੇਖ ਕੇ ਵੀ ਦੇਖ ਸਕਦੇ ਹੋ ਕਿ ਕਿਉਂਕਿ ਜਦੋਂ ਘੋੜਾ ਅੱਜ ਤੱਕ ਕਦੀ ਬੰਨਿਆ ਨਾ ਗਿਆ ਹੋਵੇ, ਉਹ ਅੱਜ ਪਹਿਲੀ ਵਾਰੀ ਜਦੋਂ ਉਹਨੂੰ ਬੰਨਿਆ ਜਾ ਰਿਹਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਮਹਿਸੂਸ ਕਰ ਰਿਹਾ ਕਿ ਉਹ ਕਿਤੇ ਕਿਤੇ ਫਸ ਗਿਆ ਜਾਂ ਉਹ ਉਹਨੂੰ ਉਹ ਕਿੱਥੇ ਆ ਕੇ ਉਹਨੂੰ ਬੰਨ੍ਹ ਦਿੱਤਾ ਗਿਆ। ਉਹਨੂੰ ਥੋੜ੍ਹਾ ਜਿਹੜਾ ਇੱਕ ਨੈਚੁਰਲ ਚੀਜ਼ ਨਹੀਂ ਲੱਗ ਰਹੀ ਸੀ, ਜਿਸ ਕਰਕੇ ਉਹ ਲਗਾਤਾਰ ਇੱਥੇ ਭੱਜ ਰਿਹਾ ਜਾਂ ਉਹਨੂੰ ਬਾਰ-ਬਾਰ ਖੋਲ੍ਹਣਾ ਪੈ ਰਿਹਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਵੱਖ-ਵੱਖ ਘੋੜਿਆਂ ਦੀ ਕਿਸਮਾਂ ਤੇ ਉਹਨਾਂ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਸੋ ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ। ਇਹ ਮਤਲਬ ਨਾਮ ਵੀ ਆਪਾਂ ਕਿੱਦਾਂ ਰੱਖਦੇ ਆ ਇਹਨਾਂ ਦਾ, ਰਤਨ ਤੇ ਤਾਜ, ਮਤਲਬ ਇਹ ਸੋਹਣਾਪਨ ਨੂੰ ਦੇਖ ਕੇ ਰੱਖਿਆ ਜਾਂਦਾ?
ਇਹਦਾ ਘੋੜੇ ਦਾ ਓਰੀਜਨਲੀ ਨਾਮ ਤਾਂ ਸੀਗਾ ਜੀ ਤਾਜ, ਅਤੇ ਇਹਦੇ ਪਿਓ ਦਾ ਨਾਂ ਹੈਗਾ ਰਤਨਾਕਰ।
ਜੀ ਜੀ
ਫਿਰ ਆਪਾਂ ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਇਹਦੇ ਘੋੜੇ ਦੇ ਮੂਹਰੇ ਆਪਾਂ ਰਤਨ ਲਾਇਆ।
ਓਕੇ।
ਹਾਂ,
ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ, ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ, ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ। ਇਹ ਕਿਹੜੇ ਦੇ ਵਿੱਚ ਆਉਂਦੇ ਆ?
ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ। ਨੋ ਡਾਊਟ ਘੋੜਾ ਹਲੇ ਵੀ ਸਟੈਂਡ ਕਰਦਾ ਸ਼ੋਅ 'ਚ, ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦਾ ਪਰਪਸ ਅਸੀਂ ਯੂਜ਼ ਕਰਦੇ।
ਓਕੇ
ਇਹ ਘੋੜੇ ਦੀ ਇੱਕ ਹੋਰ ਗੱਲ ਹੈ, ਜਦੋਂ ਦਾ ਇਹ ਜੰਮਿਆ ਵਾ ਅੱਜ ਤੱਕ ਘੋੜੇ ਨੂੰ ਬੰਨਿਆ ਹੀ ਨਹੀਂ ਹੈਗਾ।
ਜੀ। ਓਹੋ। ਘੋੜੇ ਦੀ ਨਾਰਮਲ ਲਾਈਫ ਕਿੰਨੇ ਕੁ ਸਾਲ ਹੁੰਦੀ ਹੈ?
ਦੇਖੋ ਜੀ, ਪਹਿਲਾਂ ਤਾਂ ਹੁੰਦੀ ਸੀਗੀ ਪੰਦਰਾਂ ਅਠਾਰਾਂ ਸਾਲ, ਪਰ ਅੱਜ ਕੱਲ੍ਹ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ ਚਾਲੀ ਪੰਤਾਲੀ ਸਾਲ ਦੇ ਏਜ ਵੀ ਦੇਖੀ ਹੈ ਘੋੜਿਆਂ ਦੀ ਹੁੰਦੀ।
ਅੱਛਾ, ਓਕੇ।
ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ, ਉਨੀ ਜ਼ਿਆਦਾ ਘੋੜੇ ਨੂੰ ਵਧੀਆ ਰਹੂਗਾ।
ਇੱਕ ਘੋੜਾ ਨਾਰਮਲ ਕਿੰਨੀ ਕੁ ਵਾਰੀ ਬਰੀਡਿੰਗ ਦੇ ਕੰਮ ਆ ਜਾਂਦਾ
ਇੱਕ ਘੋੜਾ ਡੇਲੀ 'ਚ ਇੱਕ ਵਾਰ ਆਪਾਂ ਘੋੜੀ 'ਤੇ ਛੱਡ ਸਕਦੇ ਹਾਂ। ਵੈਸੇ ਆਪਾਂ ਨੂੰ ਗਰਮੀ 'ਚ ਥੋੜ੍ਹੀ ਰੈਸਟ ਵੀ ਦੇਣੀ ਚਾਹੀਦੀ ਹੈ ਘੋੜੇ ਨੂੰ, ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀਏ ਤਾਂ ਘੋੜੇ 'ਤੇ ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ।
ਜੀ?
ਆਪਾਂ ਐਵਰੇਜ ਹਾਈਟ ਮੰਨੀਏ ਤਾਂ ਜਿਹੜੀ ਸਿਕਸਟੀ ਫੋਰ ਇੰਚ ਸਕੇਲ ਵਾਲੀ ਹਾਈਟ ਹੁੰਦੀ ਆ, ਉਹ ਤੁਹਾਨੂੰ ਬੜੀ ਔਖੀ ਮਿਲਦੀ ਆ, ਬਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲਦੇ ਹੁੰਦੇ ਹਾਂ।
ਓਕੇ।
Jan Hetaishi, ਟੀ ਆਰ ਪੀ नहीं भरोसा आपका।
ਹੈਲੋ ਜੀ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਪਹੁੰਚੇ ਹਾਂ ਲੁਧਿਆਣਾ ਦੇ ਨੇੜੇ ਜਗਰਾਉਂ ਮੰਡੀ ਦੇ ਵਿੱਚ, ਜਿੱਥੇ ਕਿ ਵੱਡਾ ਇੱਕ ਘੋੜਿਆਂ ਦਾ ਇੱਕ ਮੇਲਾ ਲੱਗਿਆ। ਸੋ ਅਸੀਂ ਵੀ ਇੱਥੇ ਪਹੁੰਚੇ ਹਾਂ, ਐਕਸਾਈਟਿਡ ਹੈਗੇ ਹਾਂ। ਸੋ ਇਸ ਟਾਈਮ ਪਹੁੰਚੇ ਹਾਂ ਸਟੱਡ ਫਾਰਮ ਤੇ, ਐਸ ਐਸ ਸਟੱਡ ਫਾਰਮ, ਜਿਨ੍ਹਾਂ ਦੇ ਘੋੜਿਆਂ ਦੀ ਬਹੁਤ ਜ਼ਿਆਦਾ ਤਾਰੀਫ ਹੈਗੀ ਹੈ। ਸੋ ਇਹਨਾਂ ਦਾ ਇੱਕ ਘੋੜਾ ਹੈਗਾ ਜਿਹਦੇ ਬਾਰੇ ਦੱਸਿਆ ਜਾਂਦਾ ਹੈ ਗੁਲਬਾਗ, ਜਿਹੜਾ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਔਰ ਉਹਦੇ ਕਰਕੇ ਹੀ ਸਟੱਡ ਫਾਰਮ ਦਾ ਵੀ ਬਹੁਤ ਜ਼ਿਆਦਾ ਨਾਮ ਹੈ। ਸੋ ਅੱਜ ਇਹਨਾਂ ਨੇ ਇੱਥੇ ਮੇਲੇ ਦੇ ਵਿੱਚ ਇੱਕ ਹੋਰ ਪਹਿਲੀ ਵਾਰੀ ਘੋੜਾ ਪੇਸ਼ ਕੀਤਾ ਹੈ, ਜਿਹੜਾ ਨਾਮ ਹੈ ਰਤਨ ਤਾਜ। ਸੋ ਜਾਣਦੇ ਹੈ ਇਹਨਾਂ ਦੇ ਜਿਹੜੇ ਘੋੜਿਆਂ ਦੇ ਜਿਹੜੇ ਸਟੱਡ ਫਾਰਮ ਦੇ ਜਿਹੜੇ ਮਾਲਕ ਹੈਗੇ ਹੈ ਕਮਲ ਗਿੱਲ ਨਾਲ, ਨੌਜਵਾਨ ਹੈਗੇ ਨੇ, ਤੇ ਦੇਖਦੇ ਆ ਕਿ ਇਹ ਨੌਜਵਾਨ ਅੱਜ ਸਾਨੂੰ ਕੀ ਸਾਡੀ ਜਾਣਕਾਰੀ 'ਚ ਵਾਧਾ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪਹਿਲਾਂ ਤਾਂ ਜੀ।
ਧੰਨਵਾਦ ਜੀ। ਸਰ, ਘੋੜਾ ਬਹੁਤ ਹੀ ਅੱਖੋਂ ਨਹੀਂ ਲਹਿੰਦਾ ਹੈ ਤੇ ਇਹਦਾ ਨਾਮ ਵੀ ਰਤਨ ਤਾਜ ਹੈ। ਇਹ ਮਤਲਬ ਨਾਮ ਵੀ ਆਪਾਂ ਕਿੱਦਾਂ ਰੱਖਦੇ ਆ ਇਹਨਾਂ ਦਾ, ਰਤਨ ਤੇ ਤਾਜ? ਸੋ ਇਹ ਘੋੜਾ ਮਤਲਬ ਇੰਨਾ ਵਧੀਆ ਹੈਗਾ, ਸੋਹਣਾ ਸੁਨੱਖਾ, ਇਹ ਅੱਖੋਂ ਨਹੀਂ ਲਹਿੰਦਾ। ਸੋ ਇਹਨੂੰ ਕਿੱਦਾਂ ਰਤਨ ਤਾਜ ਕਿੱਦਾਂ ਨਾਮ ਰੱਖਿਆ, ਇਹਦੇ ਸੋਹਣੇਪਨ ਨੂੰ ਦੇਖ ਕੇ?
ਰਤਨ ਤਾਜ ਆਪਾਂ ਪਿੱਛੋਂ ਦੇਖੋ ਜੀ, ਪਹਿਲਾਂ ਇਹਦਾ ਓਰੀਜਨਲੀ ਨਾਮ ਤਾਜ ਸੀਗਾ ਅਤੇ ਆਪਾਂ ਇਹਦੇ ਪਿਓ ਨੂੰ ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਆਪਾਂ ਇਹਦੇ ਨਾਂ ਦੇ ਮੂਹਰੇ ਜਦੋਂ ਆਪਣੇ ਫਾਰਮ 'ਤੇ ਆਏ, ਆਪਾਂ ਇਹਦਾ ਨਾਮ ਰਤਨ ਤਾਜ ਕਰਤਾ।
ਜੀ।
ਦੇਖੋ, ਮੈਂ ਬਲੀਵ ਕਰਦਾ ਕਿ ਜਿਹੜਾ ਘੋੜੇ ਨੂੰ ਓਰੀਜਨਲੀ ਨੇਮ ਮਿਲਿਆ ਉਹਨੂੰ ਚੇਂਜ ਨਹੀਂ ਕਰਨਾ ਚਾਹੀਦਾ, ਇਸ ਲਈ ਆਪਾਂ ਘੋੜੇ ਦਾ ਨਾਮ ਨਹੀਂ ਚੇਂਜ ਕੀਤਾ, ਆਪਾਂ ਉਹ 'ਚ ਐਡ ਕਰਤੀ ਆਪਣੇ ਵੱਲੋਂ ਚ
ਓਕੇ, ਸੋ ਬਿਲਕੁਲ ਠੀਕ ਹੈ। ਮਤਲਬ ਬੇਸਿਕਲੀ ਜਿਵੇਂ ਤੁਸੀਂ ਇਹ ਕਿਹਾ ਕਿ ਟ੍ਰਿਬਿਊਟ ਦਿੰਦੇ ਹੋਏ ਤੁਸੀਂ ਇੱਕ ਅਲਫਾਜ਼, ਤੇ ਟ੍ਰਿਬਿਊਟ ਕਿੱਦਾਂ, ਮਤਲਬ ਜਿਹੜੇ ਰਤਨ ਆਕਰ ਸੀਗੇ ਉਹ ਹੁਣ ਨਹੀਂ ਹੈਗੇ ਦੁਨੀਆ 'ਚ?
ਟ੍ਰਿਬਿਊਟ ਦਿੱਤੀ। ਹਾਂਜੀ ਹਾਂਜੀ। ਨਹੀਂ, ਉਹ ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਹਾਂਜੀ, ਥੋੜ੍ਹੀ ਐਕਸੀਡੈਂਟਲ ਡੈਥ ਸੀਗੀ ਅਤੇ ਉਹ
ਅੱਛਾ ਜੀ। ਸੇ ਪਰ ਇਹ ਉਹਨਾਂ ਦੇ ਨਾਲ ਡਾਇਰੈਕਟ ਲਿੰਕ ਹੈ।
ਹਾਂਜੀ, ਉਹ ਇਹ ਇਹਦਾ ਸਾਇਰ ਰਤਨਾਕਰ ਸੀਗਾ ਜੀ, ਇਹ ਉਹਦਾ ਡਾਇਰੈਕਟ ਰਤਨਾਕਰ ਘੋੜੇ ਦਾ ਬੱਚਾ ਹੈ।
ਓਕੇ ਓਕੇ। ਤੇ ਇਹ ਜਿਵੇਂ ਹੁਣ ਘੋੜਾ ਹੈ, ਦੇਖਣ ਨੂੰ ਬਹੁਤ ਸੋਹਣਾ ਹੈਗਾ। ਸੋ ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ, ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ, ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ।
ਹਾਂਜੀ ਹਾਂਜੀ
ਇਹ ਕਿਹੜੇ ਦੇ ਵਿੱਚ ਆਉਂਦੇ ਆ?
ਹਾਂਜੀ। ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ, ਕਿਉਂਕਿ ਘੋੜੇ ਦੀ ਇੱਕ ਸ਼ੋਅ ਲਾਉਣ ਦੀ ਇੱਕ ਏਜ ਹੁੰਦੀ ਆ, ਅਤੇ ਹੁਣ ਆਪਾਂ ਜੇ ਇਹਨੂੰ ਸ਼ੋਅ ਦੇ ਵਿੱਚ ਲੈ ਕੇ ਜਾਵਾਂਗੇ, ਦੇਖੋ ਨੋ ਡਾਊਟ ਘੋੜਾ ਹਲੇ ਵੀ ਸਟੈਂਡ ਕਰਦਾ ਸ਼ੋਅ 'ਚ, ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦਾ ਪਰਪਸ ਅਸੀਂ ਯੂਜ਼ ਕਰਾਂਗੇ ਇਹਨੂੰ, ਕਿਉਂਕਿ ਆਪਣੇ ਕੋਲ ਸ਼ੋਅ ਲਈ ਹੋਰ ਘੋੜੇ ਹੈਗੇ ਨੇ, ਆਪਾਂ ਗੁਲਬਾਗ ਨੂੰ ਸ਼ੋਅ ਲਈ ਉਹ ਘੋੜਾ ਆਪਾਂ ਲਾਉਂਦੇ ਹਾਂ।
ਬਿਲਕੁਲ ਠੀਕ ਹੈ। ਬਿਲਕੁਲ। ਓਕੇ। ਇੱਕ ਹੂੰ ਇੱਕ ਘੋੜਾ ਕਿਹੜੀ ਉਮਰ ਤੱਕ, ਜਿਵੇਂ ਜਿਵੇਂ ਤੁਸੀਂ ਕਿਹਾ ਇੱਕ ਉਮਰ ਹੁੰਦੀ ਹੈ ਸ਼ੋਅ ਲਈ, ਕਿੰਨੀ ਉਮਰ ਤੱਕ ਘੋੜੇ ਨੂੰ ਸ਼ੋਅ 'ਚ ਲਗਾਇਆ ਜਾਂਦਾ?
ਹਾਂਜੀ। ਘੋੜੇ ਦਾ ਜਿਹੜੀ ਪ੍ਰਾਈਮ ਏਜ ਹੁੰਦੀ ਆ ਜੀ, ਉਹ ਹੁੰਦੀ ਆ ਅੱਠ ਸਾਲ ਘੋੜੇ ਦੀ ਹੁੰਦੀ ਆ।
ਅੱਛਾ ਜੀ।
ਘੋੜੇ ਮਤਲਬ ਦੇਖੋ ਜੀ, ਪੁਰਾਣੇ ਤੋਂ ਕਹਿੰਦੇ ਹੁੰਦੇ ਕਿ ਘੋੜਾ ਅੱਠ ਸਾਲ 'ਤੇ ਜਾ ਕੇ ਘੋੜਾ ਬਣਦਾ ਵਾ।
ਜੀ।
ਉਹ ਉਹ ਫਿਰ ਉਹ ਘੋ ਹੁਣ ਜਿਵੇਂ ਤੇਰ੍ਹਾਂ ਸਾਲ ਦਾ ਘੋੜਾ ਹੈ ਜੀ, ਅਤੇ ਹੁਣ ਇਹ ਥੋੜ੍ਹਾ ਜਿਹਾ ਆਪਣੇ ਪ੍ਰਾਈਮ ਟਾਈਮ 'ਚੋਂ ਬਾਹਰ ਆ, ਬਟ ਉਹਦਾ ਘੋੜੇ ਦੀ ਬਰੀਡਿੰਗ 'ਤੇ ਕੋਈ ਅਸਰ ਨਹੀਂ ਆਉਂਦਾ।
ਹੂੰ ਬਿਲਕੁਲ ਠੀਕ ਹੈ।
ਹੁਣ ਜਿਵੇਂ ਇਹਦੇ ਬੱਚੇ ਨੇ, ਹੁਣ ਅਗਾਂਹ ਇਹਦੇ ਬੱਚੇ ਸ਼ੋਅ ਲੜਨਗੇ ਹੁਣ ਆਪਣੇ।
ਬਿਲਕੁਲ ਠੀਕ ਹੈ। ਵੈਰੀ ਗੁੱਡ। ਇਹ ਹੁਣ ਇਹ ਤੁਸੀਂ ਦੱਸ ਰਹੇ ਹੋ ਕਿ ਇਹ ਤੇਰਾਂ ਸਾਲ 'ਚ ਹੋ ਗਿਆ। ਸੋ ਇਹਦੇ ਇਹਦੇ ਹੁਣ ਤੱਕ ਜਿਵੇਂ ਆਪਾਂ ਜੇ ਗੱਲਬਾਤ ਕਰੀਏ ਤਾਂ ਇਹਦੇ ਬੱਚਿਆਂ ਦਾ ਤੁਸੀਂ ਕਿਹਾ ਕਿ ਸ਼ੋਅ ਲਾਉਂਦੇ ਆ, ਇਹਦੇ ਕਿੰਨੇ ਬੱਚੇ ਹੁਣ ਤੱਕ ਸ਼ੋਅ ਲਾ ਚੁੱਕੇ ਆ, ਕਿਸੇ ਨੇ ਕੋਈ ਕਮਾ ਬਾ ਕਮਾਲ ਕੀਤਾ ਹੋਵੇ?
ਹਾਂਜੀ, ਤੇਰ੍ਹਾਂ ਸਾਲ ਦੀ ਏਜ। ਹਾਂ ਹਾਂਜੀ। ਇਹਦੀ ਆਪਣੇ ਆਪਣੇ ਬ੍ਰਦਰ ਨੇ ਲਵੀ ਕੱਖ ਹੋਣੀ, ਉਹਨਾਂ ਕੋਲੇ ਕਿਟਕੈਟ ਘੋੜੀ ਆ, ਉਹ ਇਸ ਸਾਲ ਹਨੂੰਮਾਨਗੜ੍ਹ ਸੈਕਿੰਡ ਪੋਜੀਸ਼ਨ 'ਤੇ ਆਈ ਸੀਗੀ।
ਜੀ। ਅੱਛਾ, ਓ ਵਾਹ।
ਹਾਂਜੀ ਹਾਂਜੀ।
ਤੇ ਇਹ ਇਹ ਵੀ ਇਦਾਂ ਦੇ ਕਰਾਮਾਤ ਕਰਦੇ ਰਹੇ ਨੇ ਜਦੋਂ ਸ਼ੋਅ 'ਚ ਸੀਗੇ?
ਐਕਚੁਅਲੀ ਇਹ ਜਿਨ੍ਹਾਂ ਕੋਲੇ ਸੀਗਾ ਉਹ ਮਤਲਬ ਸ਼ੋਅ ਵਾਲੇ ਨਹੀਂ ਸੀਗੇ, ਉਹਨਾਂ ਨੂੰ ਸ਼ੋਅ ਸ਼ੂ ਨਹੀਂ ਲਾਉਂਦੇ ਸੀਗੇ।
ਹਾਂ, ਅੱਛਾ, ਓਕੇ
ਇਹ ਤਾਂ ਘੋੜਾ ਜਿੱਥੇ ਜਿਵੇਂ ਜੰਮਿਆ ਉੱਥੇ ਹੀ ਖੜਾ ਰਿਹਾ ਅਤੇ ਮਤਲਬ ਬਾਹਰ ਨਹੀਂ ਆਇਆ।
ਜੀ,
ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਇਹਨੂੰ ਘੋੜੇ ਨੂੰ ਮੰਡੀ ਲੈ ਕੇ ਆਏ ਸ਼ੋਅ ਦਿਖਾਉਣ ਲਈ।
ਓਕੇ। ਇਹ ਪਹਿਲੀ ਵਾਰੀ ਮੰਡੀ 'ਚ ਆਇਆ।
ਹਾਂਜੀ, ਪਹਿਲੀ ਵਾਰੀ ਮੰਡੀ 'ਚ ਆਇਆ, ਘਰੋਂ ਬਾਹਰ ਪਹਿਲੀ ਵਾਰ।
ਜਿੱਦਾਂ ਦੇ ਜਿੱਦਾਂ ਦੀ ਇਹਦੀ ਚਾਲ ਢਾਲ ਹੈ ਜਾਂ ਜਿੱਦਾਂ ਦੇ ਇਹਦੇ ਐਕਸ਼ਨ ਹੈਗੇ ਆ, ਹੁਣੇ ਜਿਵੇਂ ਇੰਟਰਵਿਊ ਕਰਦੇ ਹੋਏ ਵੀ ਤੁਸੀਂ ਦੇਖਿਆ ਕਿ ਇਹ ਆਪ ਹੀ ਆ ਗਏ, ਮਤਲਬ ਕਿ ਸਾਨੂੰ ਵਿੱਚ ਰੋਕਣੀ ਪੈ ਗਈ।
ਹਾਂਜੀ।
ਸੋ ਇਹ ਇਸ ਹਿਸਾਬ ਨਾਲ ਇਹ ਤਾਂ ਬੰਨ ਕੇ ਤਾਂ ਰਹਿ ਹੀ ਨਹੀਂ ਸਕਦਾ, ਜਿਸ ਹਿਸਾਬ ਨਾਲ ਇਹਦੀ ਉਹ ਹੈਗੀ ਹੈ ਲਿਆਕਤ, ਹਰਕਤਾਂ।
ਇਹ ਘੋੜੇ ਦੀ ਇੱਕ ਹੋਰ ਗੱਲ ਹੈ, ਜਦੋਂ ਦਾ ਇਹ ਜੰਮਿਆ ਵਾ ਅੱਜ ਤੱਕ ਘੋੜੇ ਨੂੰ ਬੰਨਿਆ ਹੀ ਨਹੀਂ ਹੈਗਾ।
ਜੀ। ਓਹੋ, ਮਤਲਬ
ਇਹ ਹੁਣ ਅਸੀਂ ਇਹਨੂੰ ਘਰੇ, ਹੁਣ ਮੈਂ ਹੌਲੀ ਹੌਲੀ ਟ੍ਰੇਨ ਕਰਦੇ, ਸਾਡੇ ਕੋਲ ਇਹਨੂੰ ਘੋੜੇ ਨੂੰ ਹਲੇ ਦਸ ਪੰਦਰਾਂ ਦਿਨ ਹੀ ਹੋਏ ਆ।
ਅੱਛਾ, ਓਕੇ
ਅਸੀਂ ਹੁਣ ਹੌਲੀ ਹੌਲੀ ਇਹਨੂੰ ਟ੍ਰੇਨ ਕਰਕੇ ਹੁਣ ਬੰਨਣ ਲੱਗ ਗਏ ਆ।
ਜੀ,
ਬਟ ਮੰਡੀ ਦੇ ਘੋੜਾ ਤੁਹਾਨੂੰ ਜਿਵੇਂ ਜਿਹੜੇ ਅਗਰੈਸਿਵ ਘੋੜਾ ਸੋਹਣਾ ਅਗਰੈਸਿਵ ਲੱਗਦਾ ਹੁੰਦਾ ਵਾ, ਇਸ ਲਈ ਆਪਾਂ।
ਹਾਂ ਹਾਂ, ਬਿਲਕੁਲ। ਇਹ ਅਗਰੈਸਿਵ ਹੈ, ਇਸ 'ਚ ਅਗਰੈਸ਼ਨ ਪੂਰਾ ਨਜ਼ਰ ਆ ਰਿਹਾ, ਜਿਵੇਂ ਉੱਥੇ ਖੜੇ ਖੜੇ 'ਚ ਵੀ ਉਹ ਟਿਕਣ ਨਹੀਂ ਰਿਹਾ।
ਹਾਂਜੀ ਹਾਂਜੀ। ਹੁਣ
ਜੀ
ਘੋੜਾ ਹੀ ਉਹ ਆ ਜੀ ਜਿਹੜਾ ਮੰਡੀ 'ਚ ਆ ਕੇ ਟਿਕੇ ਨਾ।
ਜੀ,
ਘੋੜਾ ਆ ਕੇ ਪੰਦਰਾਂ ਕੁ ਮਿੰਟ ਖੌਰੂ ਪਾਵੇ, ਬਾਅਦ 'ਚੋਂ ਸਿਰ ਸਿੱਟ ਕੇ ਬਹਿ ਜਾਏ, ਉਹ 'ਚ ਵੀ ਕੋਈ ਟੇਸਟ ਨਹੀਂ ਆਉਂਦਾ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜੇ ਗੱਲਬਾਤ ਕਰੀਏ ਤੇ ਇਸ ਘੋੜੇ ਦੇ ਵਿੱਚ ਹੋਰ ਕੀ ਇਹਦੀ ਖਾਸੀਅਤ ਹੈਗੀ ਹੈ? ਜਿਵੇਂ ਤੁਸੀਂ ਦੱਸਿਆ ਕਿ ਰਤਨ ਤਾਜ, ਤਾਜ ਦਾ ਵੀ ਕੁਝ ਇਹਦੇ ਨਾਲ ਲਿੰਕ ਹੈ, ਜਿਵੇਂ ਇੱਕ ਜਿਵੇਂ ਫਾਦਰ ਮਦਰ ਦੋ ਕੈਟਾਗਰੀ ਹੁੰਦੀਆਂ ਨੇ ਜੀ, ਤੋ ਇਹ ਰਤਨ ਤਾਂ ਜਿਵੇਂ ਤੁਸੀਂ ਦੱਸਤਾ, ਤੇ ਤਾਜ ਨਾਲ ਵੀ ਇਦਾਂ ਹੀ ਕੋਈ ਲਿੰਕ ਹੈ ਇਹਦਾ?
ਹਾਂਜੀ ਹਾਂਜੀ। ਨਹੀਂ, ਤਾਜ ਤਾਂ ਜੀ ਦੇਖੋ ਜਿਨ੍ਹਾਂ ਦੇ ਘਰੇ ਜਨਮ ਲਿਆ ਉਹਨਾਂ ਨੇ ਰੱਖਿਆ ਸੀਗਾ, ਉਹਦੀ ਆਪਾਂ ਨਹੀਂ ਕਹਿ ਸਕਦੇ।
ਵੈਸੇ ਹੀ ਨਾਮ ਜੀ। ਤੇ ਇਹਦੇ ਇਹਦੇ ਜਿਵੇਂ ਬਾਕੀ ਫੈਮਿਲੀ ਬਾਰੇ ਵੀ ਕੁਝ ਦੱਸੋ
ਆਪਣੇ ਇਹ ਜਿਹੜੀ ਲਾਈਨ ਹੈ ਨੀ ਰਤਨਾਕਰ ਲਾਈਨ, ਇਹ ਸੇਵੜੀਆ ਮੱਠ ਵਾਲੀ ਲਾਈਨ ਆ।
ਜੀ। ਅੱਛਾ
ਰਤਨਾਕਰ ਦਾ ਜਿਹੜਾ ਪਿਓ ਸੀ ਉਹ ਸੇਵੜੀਆ ਮੱਠ ਵਾਲਾ ਵੱਡਾ ਘੋੜਾ ਸੀਗਾ ਜੀ।
ਜੀ, ਉਹਨਾਂ ਦੀ ਖਾਸੀਅਤ ਕੀ ਸੀ?
ਉਹ ਦੇਖੋ ਜੀ, ਇਹ ਗੱਲ ਪਿਓਰਟੀ ਦੀ ਆ ਜਾਂਦੀ ਆ।
ਅੱਛਾ
ਜਿੰਨੀ ਆਪਣੀ ਬਲੱਡ ਲਾਈਨ ਓਲਡ ਹੁੰਦੀ ਜਾਂਦੀ ਹੈ, ਰਾਜਸਥਾਨ ਦੀਆਂ ਜੜ੍ਹਾਂ 'ਚ ਜਾਂਦੀ ਜਾਂਦੀ ਹੈ, ਉਨੀ ਪਿਓਰਟੀ ਹੁੰਦੀ ਰਹਿੰਦੀ ਆ, ਕਿਉਂਕਿ ਅੱਗੇ ਅੱਗੇ ਥੋੜ੍ਹੀ ਨਾ ਬਲੱਡ ਡਾਈਲਿਊਟ ਹੁੰਦਾ ਰਹਿੰਦਾ, ਪਿਓਰਟੀ ਤੋਂ ਬਾਹਰ ਆ ਜਾਂਦਾ ਵਾ।
ਅੱਛਾ, ਓਕੇ,
ਇਹ ਘੋੜਾ ਆਪਾਂ ਕਹਿ ਸਕਦੇ ਹਾਂ ਮਾਰਵਾੜੀ ਪਿਓਰਟੀ ਦੇ ਕਾਫੀ ਜ਼ਿਆਦਾ ਕਲੋਜ਼ ਹੈ।
ਕਲੋਜ਼ ਹੈ ਹਜੇ, ਮਤਲਬ ਹਜੇ ਇਹ ਪਿਓਰਟੀ 'ਚ ਹੀ ਹੈ, ਪਿਓਰਟੀ ਲਾਈਨ ਹੀ ਹੈ, ਪ੍ਰਾਇਮਰੀ ਲਾਈਨ ਦੇ ਵਿੱਚ ਹੀ ਹੈ, ਹਜੇ ਬਹੁਤ ਜ਼ਿਆਦਾ ਇਹਦੀ ਕਿਸਮਾਂ ਨਹੀਂ ਅੱਗੇ ਹੋਈ
ਜਿਨ ਹਾਂਜੀ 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 ਹਾਂਜੀ। ਜਿਹੜੇ ਓਰੀਜਨਲ ਮਾਰਵਾੜੀ ਘੋੜੇ ਆਪਾਂ ਕਹਿੰਦੇ ਸੀ ਪੁਰਾਣੇ ਘੋੜੇ, ਉਹ ਇਹ ਦਿੱਖ ਦਿੰਦੇ ਹੁੰਦੇ ਸੀ ਜਿਹੜੇ ਰਾਜੇ ਮਹਾਰਾਜਾ ਕੋਲ ਸੀਗੇ।
ਜੀ। ਓਕੇ, ਅੱਛਾ, ਇਹ ਇਹ ਰਾਜਾ ਮਹਾਰਾਜਿਆਂ ਵਾਲੀ ਕੈਟਾਗਰੀ ਹੈ ਇੱਕ ਤਰ੍ਹਾਂ ਦੀ, ਇਹ ਉਸ ਕੈਟਾਗਰੀ 'ਚ ਹੈ।
ਹੁਣ ਹਾਂਜੀ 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 ਹਾਂਜੀ।
ਤੇ ਇਹਦੇ ਇੱਕ ਘੋੜੇ ਦੀ ਨਾਰਮਲ ਲਾਈਫ ਕਿੰਨੇ ਕੁ ਸਾਲ ਹੁੰਦੀ ਹੈ?
ਦੇਖੋ ਜੀ, ਪਹਿਲਾਂ ਤਾਂ ਹੁੰਦੀ ਸੀਗੀ ਪੰਦਰਾਂ ਅਠਾਰਾਂ ਸਾਲ, ਪਰ ਅੱਜ ਕੱਲ੍ਹ ਮਤਲਬ ਬੱਚਿਆਂ ਨਾਲੋਂ ਵੀ ਵੱਧ ਸਾਂਭ ਸਾਰੇ ਘੋੜੇ ਪ੍ਰੇਮੀ ਘੋੜਿਆਂ ਨੂੰ ਵੱਧ ਕਰਦੇ ਆ।
ਅੱਛਾ ਅੱਛਾ,
ਹੁਣ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ ਚਾਲੀ ਪੰਤਾਲੀ ਸਾਲ ਦੇ ਏਜ ਵੀ ਦੇਖੀ ਆ ਘੋੜਿਆਂ ਦੀ ਹੁੰਦੀ।
ਓਕੇ। ਮਤਲਬ ਤੁਸੀਂ ਕਿਹਾ ਕਿ ਪਹਿਲਾਂ ਹੁੰਦੀ ਸੀ ਪੰਦਰਾਂ ਸਾਲ ਤੇ ਹੁਣ ਚਾਲੀ ਪੰਤਾਲੀ ਸਾਲ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਮਤਲਬ ਇਹ ਕਿੱਦਾਂ ਫਿਰ ਇਹਨਾਂ ਦੀ ਖੁਰਾਕ ਤੇ ਧਿਆਨ ਦੇਣਾ ਪੈਂਦਾ, ਕਿੱਦਾਂ ਇਹਨਾਂ ਦੀ ਦੇਖਭਾਲ, ਸਾਂਭ ਸੰਭਾਲ?
ਹਾਂਜੀ ਹਾਂਜੀ। ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ, ਆਪਾਂ ਘੋੜੇ ਨੂੰ ਕੋਈ ਮੈਡੀਸਨ ਨਹੀਂ ਲਾਵਾਂਗੇ, ਘੋੜੇ ਦੀ ਨੈਚੁਰਲ ਡਾਈਟ ਹੋਵੇ, ਜਿਵੇਂ ਆਪਣੇ ਛੋਲੇ ਹੋ ਗਏ, ਜਮੀ ਹੋ ਗਈ, ਘਾਹ 'ਤੇ ਰੱਖਾਂਗੇ ਘੋੜੇ ਨੂੰ, ਲੂਸਣ ਪਾਵਾਂਗੇ, ਜਿੰ ਜਿੰਨੀ ਕੁ ਆਪਾਂ ਮਤਲਬ ਆਪਾਂ ਸਾਫ਼ ਸੁਥਰੀ ਡਾਈਟ ਪਾਵਾਂਗੇ, ਉਨੀ ਜ਼ਿਆਦਾ ਘੋੜੇ ਨੂੰ ਵਧੀਆ ਰਹੂਗਾ ਜੀ।
ਹਾਂ, ਹੂੰ ਜੀ, ਹੂੰ ਹੂੰ ਹਾਂ, ਮਤਲਬ ਇਸ ਚੀਜ਼ ਦਾ ਜਾਨਵਰਾਂ ਤੇ ਵੀ ਉਨਾ ਹੀ ਅਸਰ ਪੈਂਦਾ ਹੈਗਾ ਕਿ ਆਪਾਂ ਉਹਨਾਂ ਨੂੰ ਕਿੰਨਾ ਕਿੱਦਾਂ ਦਾ ਐਟਮੋਸਫੇਅਰ ਦਿੰਨੇ, ਕਿੱਦਾਂ ਦਾ ਵਾਤਾਵਰਨ ਦਿੰਨੇ।
ਇਹਨਾਂ ਦਾ ਵੀ ਆਪਣੇ ਵਾਂਗੂ, ਜਿਵੇਂ ਆਪਾਂ ਸਿੰਗਲ ਮਿੱਧੇ ਵਾਲੇ ਹੁੰਦੇ, ਇਹ ਵੀ ਸਿੰਗਲ ਮਿੱਧਾ ਹੀ ਹੈ ਜੀ।
ਜੀ
ਜਿਵੇਂ ਗਾਂ ਮੱਝ, ਉਹਨਾਂ ਦੇ ਚਾਰ ਮਿੱਧੇ ਹੁੰਦੇ ਆ।
ਜੀ
ਇਹਨਾਂ ਦੀ ਕਾਫੀ ਹੱਦ ਤੱਕ ਡਾਈਟ ਆਪਣੇ ਹਿਊਮਨਸ ਨਾਲ ਰਲਦੀ ਆ, ਅਤੇ ਇਸ ਲਈ ਇਹਨਾਂ ਨੂੰ ਆਪਾਂ ਜਿੰਨੀ ਕੁ ਡਾਈਟ
ਜੀ ਹੂੰ
ਸਾਫ਼ ਸੁਥਰੀ ਰੱਖਾਂਗੇ, ਉਹਦੇ ਵਿੱਚ ਕੁਛ ਜ਼ਿਆਦਾ ਚੇਂਜ ਨਹੀਂ ਕਰਾਂਗੇ, ਉਨਾ ਹੀ ਜ਼ਿਆਦਾ ਘੋੜੇ ਨੂੰ ਸਟ੍ਰੈਸ ਘੱਟ ਰਹਿੰਦਾ।
ਹੂੰ ਜੀ।
ਹਾਂਜੀ
ਇੱਕ ਕਹਾਵਤ ਹੈ ਕਿ ਜਿਹੜਾ ਘੋੜਾ ਤੇ ਬੰਦਾ ਕਦੀ ਬੁੜੇ ਨਹੀਂ ਹੁੰਦੇ। ਸੋ ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਦੱਸ ਰਹੇ ਸੀ ਕਿ ਇਹ ਬਰੀਡਿੰਗ ਦੇ ਕੰਮ ਆਉਂਦਾ, ਤੋ ਇਹ ਇੱਕ ਇੱਕ ਘੋੜਾ ਕੋਈ ਵੀ ਵੈਸੇ ਇੱਕ ਘੋੜਾ ਨਾਰਮਲ ਕਿੰਨੀ ਕੁ ਵਾਰੀ ਬਰੀਡਿੰਗ ਦੇ ਕੰਮ ਆ ਜਾਂਦਾ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਮੇਰਾ ਜੋ ਮੰਨਣਾ ਹੈਗਾ ਵਾ, ਇੱਕ ਘੋੜਾ ਡੇਲੀ 'ਚ ਇੱਕ ਵਾਰ ਆਪਾਂ ਘੋੜੀ 'ਤੇ ਛੱਡ ਸਕਦੇ ਹੁੰਦੇ ਹਾਂ।
ਅੱਛਾ
ਹਾਂਜੀ, ਡੇਲੀ ਆਪਾਂ ਘੋੜੇ ਨੂੰ ਛੱਡ ਸਕਦੇ ਹਾਂ।
ਜੀ
ਬਾਕੀ ਵੈਸੇ ਆਪਾਂ ਨੂੰ ਗਰਮੀ 'ਚ ਥੋੜ੍ਹੀ ਰੈਸਟ ਵੀ ਦੇਣੀ ਚਾਹੀਦੀ ਹੈ ਘੋੜੇ ਨੂੰ, ਬਟ ਜੇ ਆਪਾਂ ਡੇਲੀ ਇੱਕ ਵਾਰ ਛੱਡੀਏ ਤਾਂ ਘੋੜੇ 'ਤੇ ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ, ਜੇ ਤੁਹਾਡੀ ਸਾਂਭ ਵਧੀਆ।
ਜੀ। ਇਹਦੇ ਵਿੱਚ ਕੋਈ ਜੇ ਇਹਦੇ ਵਿੱਚ ਕੋਈ ਇਹੋ ਜਿਹਾ ਵੀ ਹੁੰਦਾ ਕਿ ਮੌਸਮ ਦੇ ਹਿਸਾਬ ਨਾਲ ਰਿਜ਼ਲਟਸ ਆਉਂਦੇ ਆ ਕਿ?
ਉਹਦਾ ਰਿਜ਼ਲਟ 'ਤੇ ਨਹੀਂ ਫਰਕ ਪੈਂਦਾ ਹੁੰਦਾ।
ਜੀ, ਕਪੈਸਿਟੀ ਤੇ ਪੈ ਜਾਂਦਾ।
ਜਿਹੜੀਆਂ ਜਿਹੜੀਆਂ ਘੋੜੀਆਂ ਹੁੰਦੀਆਂ ਨੇ, ਉਹ ਹੀਟ 'ਚ ਤੁਸੀਂ ਲਾ ਲਓ ਆਪਣੇ ਜਦੋਂ ਠੰਡ ਲੰਘਦੀ ਆ ਜਾਂ ਠੰਡ ਆਉਂਦੀ ਆ, ਉਦੋਂ ਆਉਂਦੀਆਂ ਹੁੰਦੀਆਂ ਨੇ ਮੋਸਟਲੀ।
ਓਕੇ
ਜ਼ਿਆਦਾ ਗਰਮੀ 'ਚ ਅਤੇ ਜ਼ਿਆਦਾ ਠੰਡ 'ਚ ਕਈ ਘੋੜੀਆਂ ਆ ਵੀ ਜਾਂਦੀਆਂ ਨੇ, ਬਟ ਉਦੋਂ ਫਿਰ ਬੰਦੇ ਨਹੀਂ ਮਿਲਾਉਂਦੇ, ਕਿਉਂਕਿ ਉਦੋਂ ਫਿਰ ਬੱਚਾ ਸਾਂਭਣਾ ਔਖਾ ਹੋ ਜਾਂਦਾ ਆ।
ਓਕੇ
ਹਾਂਜੀ, ਜਿਹੜਾ ਬਰੀਡਿੰਗ ਸੀਜ਼ਨ ਹੁੰਦਾ ਵਾ, ਉਹ ਆਪਣਾ ਜਿਵੇਂ ਹੁਣ ਬਰੀਡਿੰਗ ਸੀਜ਼ਨ ਸਟਾਰਟ ਹੋਣ ਲੱਗਿਆ ਵਾ।
ਜੀ। ਅੱਛਾ, ਮਤਲਬ ਮੇਨ ਇਹ ਨਾ ਜ਼ਿਆਦਾ ਗਰਮੀ ਤੇ ਤੁਸੀਂ ਕਹਿ ਰਹੇ ਹੋ, ਨਾ ਜ਼ਿਆਦਾ ਸਰਦੀ, ਜਿਹੜੇ ਠੀਕ ਠਾਕ ਜਿਹੇ ਮੌਸਮ ਹੁੰਦੇ ਉਹ ਜ਼ਿਆਦਾ ਬੈਸਟ ਹੈ ਬਰੀਡਿੰਗ ਲਈ।
ਹਾਂਜੀ ਹਾਂਜੀ। ਨਾ ਜ਼ਿਆਦਾ ਠੰਡ। ਹਾਂਜੀ ਹਾਂਜੀ। ਛੱਡਣ ਤਾਂ ਦੇਖੋ ਆਪਾਂ ਆਲ ਈਅਰ ਰਾਊਂਡ ਛੱਡ ਸਕਦੇ ਹੁੰਦੇ ਹਾਂ, ਬਟ ਜਿਹੜੀ ਸਿਆਣੀ ਗੱਲ ਆ ਜੀ, ਉਹ ਮਤਲਬ ਇਹ ਜਦੋਂ ਨਿਊਟਰਲ ਜਿਹਾ ਮੌਸਮ ਹੁੰਦਾ ਵਾ, ਹਾਂਜੀ, ਉਦੋਂ ਛੱਡਣ।
ਬਿਲਕੁਲ ਠੀਕ ਹੈ। ਟੈਕਨੀਕਲ, ਹਾਂ ਬਿਲਕੁਲ ਠੀਕ ਹੈ ਜੀ, ਜੋ ਪ੍ਰੈਕਟੀਕਲ ਹੈ ਉਹੀ ਹੈ ਉਹ।
ਹਾਂਜੀ ਹਾਂਜੀ।
ਤੇ ਹੋਰ ਇਹਦੇ ਬਾਰੇ ਕੁਝ ਦੱਸਣਾ ਚਾਹੁੰਦੇ ਹੋਵੋਗੇ, ਜਿਵੇਂ ਇਹ ਇਹਦੀ ਕਿੰਨੀ ਹਾਈਟ ਕਿੰਨੀ ਹੈ? ਮਤਲਬ ਦੇਖਣ ਨੂੰ ਇਹ ਬੜਾ ਅਗਰੈਸ਼ਨ ਵਾਲਾ, ਪਰ ਇਹਦੀ ਹਾਈਟ ਵਗੈਰਾ ਕਿੰਨੀ ਕੁ ਹੈਗੀ ਹੈ?
ਹਾਈਟ ਇਹਦੀ ਸਿਕਸਟੀ ਟੂ ਇੰਚ ਹੈ ਜੀ।
ਓਕੇ, ਤੇ ਬਾਹਠ ਇੰਚ ਹੈ।
ਹਾਂਜੀ ਹਾਂਜੀ। ਹਾਈਟ
ਤੇ ਨਾਰਮਲੀ ਕਿੰਨੀ ਕੁ ਤੱਕ ਜਾਂਦੀ ਹੈ ਘੋੜੇ ਦੀ ਹਾਈਟ
ਘੋੜੇ ਦੀ ਹਾਈਟ ਦੇਖੋ ਜੀ, ਹਾਂਜੀ ਹਾਂਜੀ, ਇਹ ਮਤਲਬ ਕਈ ਬਲੱਡ ਲਾਈਨਾਂ ਦੀ ਹਾਈਟ ਵੱਧ ਜਾਂਦੀਆਂ ਨੇ, ਕਈ ਬਲੱਡ ਲਾਈਨ ਦੀ ਹਾਈਟ ਘੱਟ ਜਾਂਦੀ ਆ।
ਕਿਸਮ ਦੇ ਹਿਸਾਬ ਨਾਲ? ਐਵਰੇਜ ਕਿਹੜੀ ਹੁੰਦੀ ਹੈ?
ਐਵਰੇਜ ਹਾਈਟ ਆਪਾਂ ਹੁਣ ਤਾਂ ਚਲੋ ਹੁਣ ਲੋਕੀ ਨਾ ਬਰੀਡਿੰਗ ਕਰ ਕਰਕੇ ਕਰ ਕਰਕੇ ਅੱਗੇ ਜਿਵੇਂ ਹੁਣ ਸਿਕਸਟੀ ਫੋਰ 'ਤੇ ਹਾਈਟ ਚਲੇ ਗਈ।
ਹੂੰ ਅੱਛਾ, ਓਕੇ,
ਐਵਰੇਜ ਹਾਈਟ ਜਿਹੜੀ ਆ, ਮਤਲਬ ਹੁਣ ਘੋੜੇ ਸੱਤਰ ਇੰਚ ਦੇ ਵੀ ਨੇ, ਘੋੜੇ ਸੱਠ ਇੰਚ ਦੇ ਵੀ ਨੇ।
ਜਿਵੇਂ
ਆਪਾਂ ਐਵਰੇਜ ਹਾਈਟ ਮੰਨੀਏ ਤਾਂ ਜਿਹੜੀ ਸਿਕਸਟੀ ਫੋਰ ਇੰਚ ਸਕੇਲ ਵਾਲੀ ਹਾਈਟ ਹੁੰਦੀ ਆ, ਉਹ ਤੁਹਾਨੂੰ ਬੜੀ ਔਖੀ ਮਿਲਦੀ ਆ, ਬਟ ਆਪਾਂ ਉਹ ਐਵਰੇਜ ਉਹ ਲਾ ਕੇ ਚੱਲ ਜਾਂਦੇ ਹਾਂ।
ਓਕੇ। ਤੇ ਇਹ ਆਪਾਂ ਜਦੋਂ ਤੁਸੀਂ ਕਹਿ ਰਹੇ ਹੋ ਕਿ ਇਹ ਰਾਜੇ ਮਹਾਰਾਜਿਆਂ ਦੀ ਲਾਈਨ ਸੀਗੀ, ਤੇ ਰਾਜੇ ਮਹਾਰਾਜੇ ਇਹੋ ਜਿਹੀ ਘੋੜੀ ਨੂੰ ਜਾਂ ਘੋੜੇ ਨੂੰ ਕਿਉਂ ਰੱਖਦੇ ਸੀਗੇ ਕਿ ਇਹਨਾਂ 'ਚ ਕਪੈਸਿਟੀ ਜ਼ਿਆਦਾ ਹੁੰਦੀ ਸੀ ਜ਼ਿਆਦਾ ਚੱਲਣ ਦੀ, ਜ਼ਿਆਦਾ ਭੱਜਣ ਦੀ, ਕਿਉਂਕਿ ਉਹਨਾਂ ਨੇ ਯੁੱਧ ਵੀ ਕਰਨੇ ਹੁੰਦੇ ਸੀ ਤੇ ਉਹਨਾਂ ਨੇ ਖੂਬਸੂਰਤੀ ਲਈ ਰੱਖਦੇ ਵੀ ਸੀਗੇ, ਸ਼ੋਅ ਬਿਜ਼ਨਸ ਲਈ।
ਹਾਂਜੀ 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 ਹਾਂ।
ਤੇ ਇਹ ਕਿਸ ਕੰਮ ਆਉਂਦੀ ਸੀ?
ਅਗਰੈਸਿਵਨੈਸ, ਜਿਹੜਾ ਘੋੜਾ ਅਗਰੈਸਿਵ ਘੋੜਾ ਹੋਊਗਾ ਜੀ, ਉਹ ਦਲੇਰ ਵੀ ਹੋਊਗਾ।
ਜੀ
ਅਤੇ ਰਾਜਿਆਂ ਨੂੰ ਦਲੇਰ ਘੋੜੇ ਤਾਂ ਚਾਹੀਦੇ ਸੀ ਕਿ ਜੰਗ 'ਚ ਉਹੀ ਘੋੜਾ ਜਾਊ ਜਿਹੜਾ ਦਲੇਰ ਆ, ਜਿਹੜਾ ਠੰਡਾ ਘੋੜਾ ਉਹਨੇ ਤਾਂ ਜੰਗ 'ਚ ਜਾਣਾ ਨਹੀਂ ਹੈਗਾ ਜੀ।
ਹਾਂ, ਉਹਦਾ ਭੱਜ ਜਾਣਾ, ਹਾਂ ਬਿਲਕੁਲ ਠੀਕ ਹੈ
ਇਸ ਲਈ ਜਿਹੜੀ ਅਗਰੈਸਿਵ ਅਤੇ ਉਹ ਘੋੜੇ ਦੀ ਜੇ ਜਿਹੜਾ ਬੰਦਾ ਸਵਾਰੀ ਕਰਦਾ, ਉਹ ਵੀ ਜਿਹੜਾ ਅਗਰੈਸਿਵ ਘੋੜਾ ਹੋਊਗਾ, ਜਿਹੜਾ ਬਣ ਕੇ ਤਣ ਕੇ ਤੁਰੂਗਾ, ਉਹਦੀ ਰਾਈਡਿੰਗ ਹਮੇਸ਼ਾ ਵੱਖਰੀ ਹੁੰਦੀ ਆ।
ਹੂੰ ਹੂੰ ਬਿਲਕੁਲ ਠੀਕ ਜੀ
ਮੈਂ ਵੀ ਘੋੜੀ 'ਤੇ ਸਵਾਰੀ ਨਹੀਂ ਕਰਦਾ ਕਦੇ ਵੀ, ਮੈਂ ਵੀ ਘੋੜੇ 'ਤੇ ਹੀ ਸਵਾਰੀ ਕਰਦਾ।
ਜੀ। ਓਕੇ, ਇਹਦੇ ਵਿੱਚ ਕੋਈ ਫਰਕ ਕੀ ਹੁੰਦਾ ਘੋੜੇ ਤੇ ਘੋੜੀ ਦੀ ਸਵਾਰੀ ਤੇ, ਜੋ ਤੁਸੀਂ ਹੁਣੇ ਦੱਸਿਆ?
ਅਗਰੈਸਿਵਨੈਸ ਦਾ ਫਰਕ ਹੁੰਦਾ, ਆਕੜ ਦਾ।
ਅਗਰੈਸਿਵਨੈਸ ਦਾ ਫਰਕ ਹੁੰਦਾ।
ਘੋੜਾ ਹਮੇਸ਼ਾ ਆਕੜ ਨਾਲ ਤੁਰੂ, ਘੋੜੀ ਥੋੜ੍ਹੀ ਜਿਹੀ ਲਾਈਟ ਤੁਰਦੀ ਹੁੰਦੀ ਹੈ।
ਇੱਕ ਨਵੇਂ ਇਨਸਾਨ ਨੂੰ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਅੱਜਕੱਲ੍ਹ ਟ੍ਰੈਂਡ ਚੱਲ ਪਿਆ ਕਿ ਲੋਕਾਂ 'ਚ ਸ਼ੌਂਕ ਆ ਗਿਆ ਕਿ ਘੋੜੇ ਰੱਖੀਏ, ਉਹਨੂੰ ਵਿਚਾਰੇ ਨੂੰ ਪਰ ਇਹ ਨਹੀਂ ਪਤਾ ਹੁੰਦਾ ਕਿ ਘੋੜੇ ਨੂੰ ਸਾਂਭ ਸੰਭਾਲ ਲਈ ਕਿਹੋ ਜਿਹੇ ਮੇਨ ਬੇਸਿਕ ਚੀਜ਼ਾਂ ਕੀ ਹੁੰਦੀਆਂ, ਉਹ ਕੁਝ ਇਹੋ ਜਿਹੀਆਂ ਗੁਣ ਦੱਸੋਗੇ ਸਾਨੂੰ?
ਦੇਖੋ, ਘੋੜੇ ਦੀ ਜਿਹੜੀ ਸਾਂਭ ਸੰਭਾਲ ਆ, ਇਹ ਕੁਛ ਬਾਹਲੀ ਔਖੀ ਨਹੀਂ ਹੈਗੀ, ਬਟ ਕੰਸਿਸਟੈਂਸੀ ਭਾਲਦੀ ਆ।
ਜੀ। ਹੂੰ ਓਕੇ
ਐਵੇਂ ਨਹੀਂ ਹੈਗਾ ਕਿ ਤੁਸੀਂ ਇੱਕ ਦਿਨ ਸਾਂਭ ਲਿਆ, ਦੋ ਦਿਨ ਨਹੀਂ ਸਾਂਭਿਆ, ਫਿਰ ਦੋ ਦਿਨ ਸਾਂਭ ਲਿਆ, ਇੱਕ ਦਿਨ ਨਹੀਂ ਸਾਂਭਿਆ।
ਜੀ ਜੀ
ਇਹ ਤੁਹਾਨੂੰ ਡੇਲੀ ਸਾਂਭ ਕਰਨੀ ਪੈਂਦੀ ਹੈ। ਐਵਰੇਜ ਸਾਂਭ ਕਰੀ ਚੱਲੋ, ਕੋਈ ਚੱਕਰ ਨਹੀਂ ਹੈਗਾ।
ਜੀ ਜੀ।
ਅਤੇ
ਤਾਂ ਹੋਰ ਕੁਝ ਦੱਸਣਾ ਚਾਹੋਗੇ ਵੀਰ ਜੀ?
ਹੋਰ ਕੁਛ ਜੇ ਜਿਵੇਂ ਕੋਈ ਨਵੇਂ ਘੋੜੇ ਪ੍ਰੇਮੀ ਆ, ਤੁਸੀਂ ਨੰਬਰ ਦੇ ਦਿਓ, ਉਹ ਫੋਨ ਕਰਕੇ ਪੁੱਛ ਲੈਣਗੇ, ਆਪਾਂ ਕੋਈ ਨਹੀਂ ਗਾਈਡੈਂ ਗਾਈਡੈਂਸ ਦੇ ਦਾਂਗੇ ਆਪਾਂ।
ਜੀ ਜੀ, ਸਟੱਡ ਫਾਰਮ ਤੇ ਤਾਂ ਆ ਹੀ ਜਾਣਗੇ। Thank you ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਠੀਕ।
ਸੋ ਦੋਸਤੋ, ਇਹ ਸੀ ਸਾਡੇ ਨਾਲ ਕਮਲ ਗਿੱਲ ਜੀ, ਜਿਹਨਾਂ ਦੇ ਹੈ ਪਹਿਲੀ ਵਾਰੀ ਜਿਹੜਾ ਰਤਨ ਤਾਜ ਇਹ ਘੋੜਾ ਜਿਹੜਾ ਇੱਥੇ ਪੇਸ਼ ਕੀਤਾ ਹੈ ਜਿਹੜਾ ਮੇਲੇ ਦੇ ਵਿੱਚ, ਔਰ ਦੱਸਿਆ ਜਾ ਰਿਹਾ ਕਿ ਇਹ ਘੋੜਾ ਉਹ ਘੋੜਾ ਹੈ ਜਿਹਨੂੰ ਅੱਜ ਤੱਕ ਬੰਨਿਆ ਨਹੀਂ ਗਿਆ ਸੀਗਾ। ਸੋ ਹੁਣ ਪਹਿਲੀ ਵਾਰੀ ਤੁਸੀਂ ਘੋੜੇ ਦੇ ਅਗਰੈਸ਼ਨ ਨੂੰ ਦੇਖ ਕੇ ਵੀ ਦੇਖ ਸਕਦੇ ਹੋ ਕਿ ਕਿਉਂਕਿ ਜਦੋਂ ਘੋੜਾ ਅੱਜ ਤੱਕ ਕਦੀ ਬੰਨਿਆ ਨਾ ਗਿਆ ਹੋਵੇ, ਉਹ ਅੱਜ ਪਹਿਲੀ ਵਾਰੀ ਜਦੋਂ ਉਹਨੂੰ ਬੰਨਿਆ ਜਾ ਰਿਹਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਮਹਿਸੂਸ ਕਰ ਰਿਹਾ ਕਿ ਉਹ ਕਿਤੇ ਕਿਤੇ ਫਸ ਗਿਆ ਜਾਂ ਉਹ ਉਹਨੂੰ ਉਹ ਕਿੱਥੇ ਆ ਕੇ ਉਹਨੂੰ ਬੰਨ੍ਹ ਦਿੱਤਾ ਗਿਆ। ਉਹਨੂੰ ਥੋੜ੍ਹਾ ਜਿਹੜਾ ਇੱਕ ਨੈਚੁਰਲ ਚੀਜ਼ ਨਹੀਂ ਲੱਗ ਰਹੀ ਸੀ, ਜਿਸ ਕਰਕੇ ਉਹ ਲਗਾਤਾਰ ਇੱਥੇ ਭੱਜ ਰਿਹਾ ਜਾਂ ਉਹਨੂੰ ਬਾਰ-ਬਾਰ ਖੋਲ੍ਹਣਾ ਪੈ ਰਿਹਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਵੱਖ-ਵੱਖ ਘੋੜਿਆਂ ਦੀ ਕਿਸਮਾਂ ਤੇ ਉਹਨਾਂ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਸੋ ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ। ਇਹ ਮਤਲਬ ਨਾਮ ਵੀ ਆਪਾਂ ਕਿੱਦਾਂ ਰੱਖਦੇ ਆ ਇਹਨਾਂ ਦਾ, ਰਤਨ ਤੇ ਤਾਜ, ਮਤਲਬ ਇਹ ਸੋਹਣਾਪਨ ਨੂੰ ਦੇਖ ਕੇ ਰੱਖਿਆ ਜਾਂਦਾ?
ਇਹਦਾ ਘੋੜੇ ਦਾ ਓਰੀਜਨਲੀ ਨਾਮ ਤਾਂ ਸੀਗਾ ਜੀ ਤਾਜ, ਅਤੇ ਇਹਦੇ ਪਿਓ ਦਾ ਨਾਂ ਹੈਗਾ ਰਤਨਾਕਰ।
ਜੀ ਜੀ
ਫਿਰ ਆਪਾਂ ਰਤਨਾਕਰ ਨੂੰ ਟ੍ਰਿਬਿਊਟ ਦਿੰਦੇ ਹੋਏ ਇਹਦੇ ਘੋੜੇ ਦੇ ਮੂਹਰੇ ਆਪਾਂ ਰਤਨ ਲਾਇਆ।
ਓਕੇ।
ਹਾਂ,
ਕਿਹਾ ਜਾਂਦਾ ਕਿ ਘੋੜੇ ਦੋ ਤਿੰਨ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਹੁੰਦੇ ਆ, ਜਿਵੇਂ ਇੱਕ ਹੁੰਦੇ ਆ ਬਰੀਡਿੰਗ ਲਈ ਹੁੰਦੇ ਆ, ਇੱਕ ਸ਼ੋਅ ਲਈ ਹੁੰਦੇ ਆ ਤੇ ਇੱਕ ਰੇਸਿੰਗ ਲਈ ਹੁੰਦੇ ਆ। ਇਹ ਕਿਹੜੇ ਦੇ ਵਿੱਚ ਆਉਂਦੇ ਆ?
ਇਹ ਜੀ ਹੁਣ ਇਹਦਾ ਪਰਪਸ ਮੇਨ ਬਰੀਡਿੰਗ ਲਈ ਰਹਿ ਗਿਆ। ਨੋ ਡਾਊਟ ਘੋੜਾ ਹਲੇ ਵੀ ਸਟੈਂਡ ਕਰਦਾ ਸ਼ੋਅ 'ਚ, ਬਟ ਆਪਾਂ ਨੂੰ ਘੋੜੇ ਤੋਂ ਇਸ ਵਕਤ ਹੁਣ ਬਰੀਡਿੰਗ ਦਾ ਪਰਪਸ ਅਸੀਂ ਯੂਜ਼ ਕਰਦੇ। ਇਹ ਘੋੜੇ ਦੀ ਇੱਕ ਹੋਰ ਗੱਲ ਹੈ, ਜਦੋਂ ਦਾ ਇਹ ਜੰਮਿਆ ਵਾ, ਅੱਜ ਤੱਕ ਘੋੜੇ ਨੂੰ ਬੰਨਿਆ ਹੀ ਨਹੀਂ ਹੈਗਾ।
ਜੀ। ਓਹੋ, ਘੋੜੇ ਦੀ ਨਾਰਮਲ ਲਾਈਫ ਕਿੰਨੇ ਕੁ ਸਾਲ ਹੁੰਦੀ ਹੈ?
ਦੇਖੋ ਜੀ, ਪਹਿਲਾਂ ਤਾਂ ਹੁੰਦੀ ਸੀਗੀ ਪੰਦਰਾਂ ਅਠਾਰਾਂ ਸਾਲ, ਪਰ ਅੱਜ ਕੱਲ੍ਹ ਮਤਲਬ ਮੈਂ ਤਾਂ ਆਪਦੀ ਲਾਈਫ 'ਚ ਮੈਂ ਚਾਲੀ ਪੰਤਾਲੀ ਸਾਲ ਦੇ ਏਜ ਵੀ ਦੇਖੀ ਹੈ ਘੋੜਿਆਂ ਦੀ ਹੁੰਦੀ।
ਅੱਛਾ, ਓਕੇ।
ਜਿੰਨੀ ਆਪਾਂ ਡਾਈਟ ਦੇਖੋ ਨੈਚੁਰਲ ਰੱਖਾਂਗੇ, ਉਨੀ ਜ਼ਿਆਦਾ ਘੋੜੇ ਨੂੰ ਵਧੀਆ ਰਹੂਗੀ।
ਇੱਕ ਘੋੜਾ ਨਾਰਮਲ ਕਿੰਨੀ